ਦੇਖੋ, ਪ੍ਰਧਾਨਗੀ ਦਾ ਇਹ ਸਿਸਟਮ ਸੀਗਾ ਕਿ ਜਿਵੇਂ ਹੁਣ ਮੈਂ ਵੀ ਕਾਲਜ ਐਂਟਰ, ਤੁਸੀਂ ਕਿਹਾ ਕਿ ਪ੍ਰਧਾਨਗੀ ਤਾਂ ਹਰ ਮੁੰਡਾ ਚਾਹੁੰਦਾ, ਇੱਦਾਂ ਮੇਰੇ ਵੀ ਦਿਲ 'ਚ ਖੁਆਇਸ਼ ਸੀਗੀ ਇੱਕ ਕਿ ਮੈਂ ਵੀ ਯਾਰ ਪ੍ਰਧਾਨ ਲੱਗਾਂ।
ਫਿਰ ਤੁਹਾਨੂੰ ਅੰਦਰ ਐ ਨਹੀਂ ਲੱਗਦਾ ਯਾਰ ਜੇ ਅਸੀਂ ਪ੍ਰੋਪਰ ਫਾਈਟ ਕਰੀਏ, ਵੋਟਾਂ ਪੈਣ ਤੇ ਸਵਾਦ ਜ਼ਿਆਦਾ ਆਊਗਾ ਪ੍ਰਧਾਨ ਬਣਨ ਦਾ? ਤੁਹਾਡੇ ਟਾਈਮ ਤੇ ਕੋਈ ਐਸੀ ਲੜਾਈ ਲੜੂਈ ਹੋਈ ਆ, ਗੋਲੀ ਗੋਲੀ ਚੱਲੀ ਹੈ ਇੱਥੇ ਕੋਈ?
ਨਹੀਂ ਭਾਜੀ, ਗੋਲੀ ਤਾਂ ਨਹੀਂ ਚੱਲੀ, ਉੱਦਾਂ ਲੜਾਈ ਜ਼ਰੂਰ ਹੋਈ ਸੀ ਇੱਕ।
ਹਾਂ,
ਦੇਖੋ, ਪ੍ਰਧਾਨਗੀ 'ਚ ਐਂ ਵਾ ਕਿ ਕੋਈ ਪਾਰਟੀ ਫੰਡ ਨਹੀਂ ਮਿਲਦਾ, ਸਾਰਾ ਕੁਝ ਪੱਲੋਂ ਕਰਨਾ ਪੈਂਦਾ। ਪਰਚਾ ਤਾਂ
ਕਿਉਂਕਿ ਮੈਂ ਆਮ ਤੌਰ ਤੇ ਦੇਖਿਆ ਵੀ ਪ੍ਰਧਾਨਗੀਆਂ ਲੈਣੀਆਂ ਬਹੁਤ ਸੌਖੀਆਂ ਤੇ ਪਰ ਨਿਭਾਉਣੀਆਂ ਬਹੁਤ ਔਖੀਆਂ ਨੇ।
ਬਹੁਤ ਸੌਖੀਆਂ ਨਹੀਂ, ਬਹੁਤ ਔਖੀਆਂ, ਬਹੁਤ ਔਖੀਆਂ। ਕਈ ਲੋਕ ਬੰਦੇ ਨੂੰ ਕਹਿੰਦੇ ਨੇ, ਘਰਦਿਆਂ ਨੂੰ ਕਹਿੰਦੇ ਨੇ ਕਿ ਤੁਹਾਡਾ ਮੁੰਡਾ ਪ੍ਰਧਾਨ ਬਣ ਗਿਆ, ਗਲਤ ਕੰਮਾਂ 'ਚ ਪੈ ਗਿਆ।
ਗਲਤ ਕੰਮਾਂ 'ਚ।
ਪਰ ਉਹ ਆਹ ਨਹੀਂ ਦੇਖਦੇ ਕਿ ਜੇ ਬੰਦਾ ਹੀ ਚੱਜ ਦਾ ਵਾ ਤਾਂ ਉਹ ਵਿਕਾਸ ਵੀ ਤਾਂ ਕਰੂਗਾ ਕੁਛ ਨਾ ਕੁਛ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਜੇ ਅੱਜ ਕੱਲ੍ਹ ਆਪਾਂ ਯੂਥ ਦੀ ਗੱਲ ਕਰੀਏ ਤਾਂ ਯੂਥ ਨੂੰ ਇਹ ਕਿਹਾ ਜਾਂਦਾ ਵੀ ਇਹ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਭਵਿੱਖ ਹੁੰਦਾ, ਪਰ ਕਈ ਵਾਰੀ ਯੂਥ ਇਹੋ ਜਿਹੀਆਂ ਮਾੜੀ ਨੀਤੀਆਂ ਦੇ ਵਿੱਚ ਪੈ ਜਾਂਦਾ ਕਿ ਫਿਰ ਉਹਨਾਂ ਨੂੰ ਭਵਿੱਖ ਕਹਿਣ 'ਤੇ ਵੀ ਸ਼ਰਮ ਮਹਿਸੂਸ ਹੁੰਦੀ ਹੈ। ਚਾਹੇ ਸਰਕਾਰਾਂ ਦੇ ਦੋਸ਼ ਹੋਣ ਇਹਦੇ ਵਿੱਚ, ਚਾਹੇ ਪਰਿਵਾਰਾਂ ਦੇ ਦੋਸ਼ ਹੋਣ, ਚਾਹੇ ਆਪਣੇ ਆਪ ਦੀ ਗਲਤੀ ਹੋਵੇ। ਪਰ ਅੱਜ ਕੱਲ੍ਹ ਯੂਥ ਦੇ ਵਿੱਚ ਇੱਕ ਬਹੁਤ ਵੱਡਾ ਕਰੇਜ਼ ਦੇਖਣ ਨੂੰ ਮਿਲਦਾ ਵੀ ਯਾਰ ਮੈਂ ਜਿੱਥੇ ਜਾਵਾਂ ਮੈਨੂੰ ਚਾਰ ਬੰਦੇ ਜਾਣਦੇ ਹੋਣ। ਕਾਲਜਾਂ ਦੀ ਜੇ ਮੈਂ ਗੱਲ ਕਰਾਂ, ਕਾਲਜਾਂ 'ਚ ਜਦੋਂ ਕੋਈ ਮੁੰਡਾ ਐਂਟਰ ਕਰਦਾ ਤੇ ਸਭ ਤੋਂ ਪਹਿਲਾਂ ਉਹਦੀ ਇਹ ਸੋਚ ਹੁੰਦੀ ਆ ਵੀ ਇੱਥੇ ਮੈਨੂੰ 10 ਬੰਦੇ ਜਾਣਦੇ ਹੋਣ ਤੇ ਆਪਾਂ ਇੱਥੇ ਦੀ ਪ੍ਰਧਾਨਗੀ ਲਵਾਂਗੇ ਔਰ ਟੋਰ ਪੂਰੀ ਬਣਾਵਾਂਗੇ। ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਪ੍ਰਧਾਨ ਦੀ ਇੱਕ ਟੋਰ ਕਿ ਵਾਕਈ ਟੋਰ ਹੁੰਦੀ ਆ ਜਾਂ ਜਿੰਨਾ ਸਮਾਂ ਵੀ ਪ੍ਰਧਾਨ ਪ੍ਰਧਾਨ ਬਣ ਕੇ ਰਹਿੰਦਾ ਉਹਦੀ ਬਸ ਰੌਲਿਆਂ 'ਚ ਹੀ ਨਿਕਲ ਜਾਂਦੀ ਆ ਉਹਨਾਂ। ਮੇਰੇ ਨਾਲ ਜੀਐਨਈ ਕਾਲਜ ਲੁਧਿਆਣਾ ਦੇ ਪਾਰੁਲ ਲੁਧਿਆਣਾ ਪ੍ਰਧਾਨ ਮੌਜੂਦ ਰਹਿਣਗੇ, ਨਾਲ ਉਹਨਾਂ ਦੇ ਮਿੱਤਰ ਆਸ਼ੂ ਵੈਦ ਵੀ ਮੌਜੂਦ ਰਹਿਣਗੇ। ਦੋਵਾਂ ਮਿੱਤਰਾਂ ਨੇ ਪ੍ਰਧਾਨਗੀ ਕੀਤੀ ਹੈ। ਆਸ਼ੂ ਵੈਦ ਹੋਰਾਂ ਨੇ ਖਾਲਸਾ ਕਾਲਜ ਲੁਧਿਆਣਾ ਦੀ ਕੀਤੀ ਹੈ ਤੇ ਜੀਐਨਈ ਕਾਲਜ ਦੇ ਇਸ ਟਾਈਮ ਪਾਰੁਲ ਪ੍ਰਧਾਨ ਹੈਗੀ ਹੈ। ਸੋ ਅੱਜ ਬਹੁਤ ਸਾਰੀਆਂ ਗੱਲਾਂ ਐਸੀਆਂ ਯੂਥ ਨੂੰ ਲੈ ਕੇ ਵੀ ਕਰਾਂਗੇ ਕਿ ਇਹ ਵੀਡੀਓ ਸੁਣਨ ਤੋਂ ਬਾਅਦ ਜੇ ਕੋਈ ਬੰਦਾ ਚੰਗੀ ਨਸੀਹਤ ਲੈ ਸਕੇ ਇਸ ਵੀਡੀਓ ਤੋਂ ਤੇ ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ, ਕਿਉਂਕਿ ਬਹੁਤ ਸਾਰੀਆਂ ਗਲਤੀਆਂ ਆਪਾਂ ਚੜ੍ਹਦੀ ਜਵਾਨੀ 'ਚ ਕਰ ਦਿੰਦੇ ਹਾਂ ਤੇ ਬਾਅਦ ਦੇ ਵਿੱਚ ਉਹਦਾ ਭੁਗਤਾਨ ਸਾਨੂੰ ਬਹੁਤ ਮਹਿੰਗਾ ਭੁਗਤਣਾ ਪੈਂਦਾ, ਸਾਡੇ ਪਰਿਵਾਰਾਂ ਨੂੰ ਵੀ ਭੁਗਤਣਾ ਪੈਂਦਾ। ਸੋ ਪਹਿਲਾਂ ਤਾਂ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ।
ਸਿਸਟਮ ਬਿਲਕੁਲ
ਕਿਵੇਂ ਹੋ?
ਧੰਨਵਾਦ ਵੀਰੇ ਤੁਹਾਡਾ।
ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਵਧੀਆ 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 ਵਧੀਆ, ਤੁਸੀਂ ਦੱਸੋ।
ਹੁਣ ਤੁਹਾਨੂੰ ਪ੍ਰਧਾਨ ਸਾਹਿਬ ਕਹੀਏ ਜਾਂ ਪਾਰੁਲ ਕਹੀਏ, ਇਹ ਦੱਸਾਂ।
ਨਹੀਂ ਨਹੀਂ ਵੀਰੇ, ਭਰਾਵਾਂ 'ਚ ਥੋੜ੍ਹੀ ਪ੍ਰਧਾਨਗੀ ਹੁੰਦੀਆਂ ਨੇ।
ਅੱਛਾ, ਠੀਕ ਹੈ ਜੀ।
ਹਾਂਜੀ,
ਪਾਰੁਲ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਮੈਂ ਨਾ ਵੈਸੇ ਬਹੁਤ ਸਾਰੇ ਕਾਲਜ ਦੇ ਪ੍ਰਧਾਨਾਂ ਨਾਲ ਗੱਲ ਕਰ ਚੁੱਕਾ ਵਾਂ।
ਬਿਲਕੁਲ।
ਤੇ ਹਰੇਕ ਦੀ ਸੇਮ ਸਟੋਰੀ ਹੁੰਦੀ ਆ, ਹਰੇਕ ਦੀ ਸੇਮ ਗੱਲਾਂ ਹੁੰਦੀਆਂ। ਆਪਾਂ ਕੋਸ਼ਿਸ਼ ਕਰਾਂਗੇ ਕਿ ਵੀ ਇਸ ਵੀਡੀਓ 'ਚ ਕੁਝ ਅਲੱਗ ਜੀ ਗੱਲ ਕੱਢ ਕੇ ਬਾਹਰ ਲੈ ਕੇ ਆਈਏ।
ਠੀਕ।
ਸਭ ਤੋਂ ਪਹਿਲਾਂ ਪ੍ਰਧਾਨ ਕਿਵੇਂ ਲੱਗੇ, ਉਹਦੇ ਬਾਰੇ ਜ਼ਰੂਰ ਜ਼ਿਕਰ ਕਰੋ।
ਦੇਖੋ, ਪ੍ਰਧਾਨਗੀ ਦਾ ਇਹ ਸਿਸਟਮ ਸੀਗਾ ਕਿ ਜਿਵੇਂ ਹੁਣ ਮੈਂ ਵੀ ਕਾਲਜ ਐਂਟਰ ਹੋਇਆ, ਤੁਸੀਂ ਕਿਹਾ ਕਿ ਪ੍ਰਧਾਨਗੀ ਤਾਂ ਹਰ ਮੁੰਡਾ ਚਾਹੁੰਦਾ, ਇੱਦਾਂ ਮੇਰੇ ਵੀ ਦਿਲ 'ਚ ਖੁਆਇਸ਼ ਸੀਗੀ ਇੱਕ ਕਿ ਮੈਂ ਵੀ ਯਾਰ ਪ੍ਰਧਾਨ ਲੱਗਾ। ਬਟ ਚਲੋ ਉਸ ਟਾਈਮ ਕੁਛ ਐਸੀ ਫਸਟ ਈਅਰ 'ਚ ਮੈਂ ਬਹੁਤ ਕੋਸ਼ਿਸ਼ ਕੀਤੀ, ਬਟ ਕਹਿੰਦੇ ਆ ਨਾ ਕਿ ਇੱਕ ਸਰਕਲ ਨਹੀਂ ਬਣਿਆ ਕਿ ਮੈਂ ਅੱਗੇ ਆਪਣੇ ਆਪ ਨੂੰ ਰੱਖ ਸਕਾਂ, ਕਿ ਮੈਂ ਪ੍ਰਧਾਨ ਬਣ ਸਕਾਂ।
ਸਰਕਲ ਨਹੀਂ
ਉਦੋਂ ਆਪਾਂ ਪੂਰਾ ਨੋਟਿਸ ਕੀਤਾ ਕਿ ਕਿਵੇਂ ਪ੍ਰਧਾਨਗੀਆਂ ਲਿੱਤੀਆਂ ਜਾਂਦੀਆਂ ਨੇ, ਕੀ ਸਿਸਟਮ ਹੁੰਦਾ ਵਾ, ਕਿਹੜੀ ਪਾਰਟੀ ਜੁਆਇਨ ਕਰਨੀ ਆ। ਫਿਰ ਸੈਕੰਡ ਈਅਰ 'ਚ ਆਪਾਂ ਮਤਲਬ ਮੈਂ ਆਪਣੇ ਨਾਲ ਮੁੰਡੇ ਜੋੜਨੇ ਸ਼ੁਰੂ ਕਰਤੇ ਕਿ ਮਤਲਬ ਹੁਣ ਤੁਹਾਨੂੰ ਹੀ ਪਤਾ ਪ੍ਰਧਾਨਗੀ ਆ ਤਾਂ ਮੁੰਡੇ ਵੀ ਚਾਹੀਦੇ ਆ। ਤੇ ਫਿਰ ਥਰਡ ਈਅਰ 'ਚ ਤੇ ਮੈਂ ਜਿੰਨੇ ਮੇਰੇ ਨਾਲ ਮੁੰਡੇ ਜੁੜੇ, ਜਿਹੜੇ ਮੇਰੇ ਭਰਾ ਸੀ, ਸਭ ਨੇ ਵਧੀਆ ਸਪੋਰਟ ਕੀਤੀ ਤੇ ਆਪਾਂ ਆਮ ਆਦਮੀ ਪਾਰਟੀ ਵੱਲੋਂ, ਸੀਵਾਈਐਸ ਵੱਲੋਂ ਹੁਣ ਪ੍ਰਧਾਨ ਲੱਗਿਆ ਮੈਂ ਜੀਐਨਈ ਕਾਲਜ ਦਾ ਇਸ ਸਾਲ।
ਅੱਛਾ, ਤੇ ਪ੍ਰੋਪਰ ਚੋਣਾਂ ਹੋਈਆਂ? ਵੈਸੇ ਤਾਂ ਜਿੰਨਾ ਕਾਲਜ ਦੀ ਮੈਂ ਕੀਤੀ ਆ ਹੁਣ ਤੱਕ, ਉਹ ਕਹਿੰਦੇ ਵੀ ਇੱਥੇ ਚੋਣਾਂ ਹੁੰਦੀਆਂ ਹੀ ਨਹੀਂ ਲੁਧਿਆਣੇ।
ਨਹੀਂ, ਜੀਐਨਈ ਵੀ ਨਹੀਂ ਹੁੰਦੀਆਂ। ਹਾਂਜੀ, ਜੀਐਨਈ ਵੀ ਨਹੀਂ ਹੋਈਆਂ ਚੋਣਾਂ। ਤੇ ਇਹ ਪਾਰਟੀ ਵੱਲੋਂ ਸਾਨੂੰ ਬੁਲਾਇਆ ਗਿਆ।
ਪਾਰਟੀ ਵੱਲੋਂ ਲਾਇਆ ਪਰ ਫਿਰ ਤੁਹਾਨੂੰ ਅੰਦਰ ਐ ਨਹੀਂ ਲੱਗਦਾ ਯਾਰ ਜੇ ਅਸੀਂ ਪ੍ਰੋਪਰ ਫਾਈਟ ਕਰੀਏ, ਵੋਟਾਂ ਪੈਣ ਤੇ ਸਵਾਦ ਜ਼ਿਆਦਾ ਆਊਗਾ ਪ੍ਰਧਾਨ ਬਣਨ ਦਾ?
ਪਾਰਟੀ ਵੱਲੋਂ ਲਾਇਆ ਗਿਆ। ਬਿਲਕੁਲ, ਇਹ ਤੁਹਾਡਾ ਜਿਹੜਾ
ਵੀ ਪਤਾ ਲੱਗ ਜੂ ਆਪਾਂ ਕਿੰਨੇ ਜੋਗੇ ਆ।
ਬਿਲਕੁਲ ਬਿਲਕੁਲ, ਇਹ ਪੁਆਇੰਟ ਜੀ ਤੁਹਾਡਾ ਬਿਲਕੁਲ ਵੈਲਿਡ ਆ। ਦੇਖੋ, ਜੇ ਵੋਟਾਂ ਪੈਣਗੀਆਂ ਤਾਂ ਲੜਾਈਆਂ ਘੱਟ ਹੋਣਗੀਆਂ। ਹੁਣ ਐ ਵਾ ਨਾ, ਕੋਈ ਵੀ ਪਾਰਟੀ ਖੜੀ ਹੋ ਕੇ ਪ੍ਰਧਾਨ ਲਾ ਸਕਦੀ ਆ, ਵੋਟਾਂ ਪੈਣਗੀਆਂ ਆਫੀਸ਼ੀਅਲ ਕੰਮ ਹੋਊਗਾ, ਕਾਲਜ ਵਾਲੇ ਵੀ ਪ੍ਰਧਾਨ ਨੂੰ ਪ੍ਰਧਾਨ ਮੰਨਣਗੇ ਤੇ ਉਹਦੇ ਕਰਕੇ ਲੜਾਈਆਂ ਵੀ ਘੱਟ ਹੋਣਗੀਆਂ।
ਮੰਨਣਗੇ,
ਹੁਣ ਵੋਟਾਂ ਪੈਣਗੀਆਂ, ਅਸੀਂ ਜਿੱਤਾਂਗੇ ਤਾਂ ਸਾਡੀ ਬੱਲੇ ਬੱਲੇ, ਹਾਰਾਂਗੇ ਸਾਡੇ ਦਿਲ ਨੂੰ ਦਿਲਾਸਾ ਰਹੂਗਾ ਕਿ ਯਾਰ ਅਸੀਂ ਲੜੇ ਸੀ, ਅਸੀਂ ਕੋਈ ਫਾਲਤੂ ਕੰਮ ਕਰਕੇ ਨਹੀਂ ਲੱਗੇ।
ਬਿਲਕੁਲ,
ਤੇ ਆਹੀ ਮੈਂ ਵੀ ਕਹਿਣਾ ਚਾਹੂੰਗਾ ਕਿ ਚਲੋ ਜੇ
ਤੁਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ
ਹਾਂ ਕਿ ਵੋਟਾਂ ਤੁਸੀਂ ਕਰਾਓ, ਹਰ ਕਾਲਜ 'ਚ ਕਰਾਓ। ਦੇਖੋ, ਜੇ ਤੁਸੀਂ ਨਹੀਂ ਕਰਾਓਗੇ, ਅਨਅਫੀਸ਼ੀਅਲ ਸਾਰੇ ਲੱਗਦੇ ਪਏ ਨੇ, ਉੱਥੇ ਲੜਾਈਆਂ ਹੋ ਰਹੀਆਂ, ਯੂਥ ਖਰਾਬ ਹੋ ਰਹੀ ਹੈ।
ਬਿਲਕੁਲ।
ਇਸ ਤੋਂ ਵਧੀਆ ਤੁਸੀਂ ਵੋਟਾਂ ਕਰਾਓ, ਕੋਈ ਇੱਕ ਖੜਾ ਹੋਊਗਾ, ਸਭ ਨੂੰ ਸਹੀ ਰਸਤੇ ਲੈ ਕੇ ਜਾਊਗਾ।
ਪਰ ਜੇ ਮੈਂ ਗੱਲ ਪੰਜਾਬ ਯੂਨੀਵਰਸਿਟੀ ਤੇ CU ਦੀ ਗੱਲ ਕਰਾਂ ਤੇ ਉੱਥੇ ਵੀ ਇਲੈਕਸ਼ਨ ਹੁੰਦੇ ਆ, ਪਰ ਉੱਥੇ ਵੋਟਾਂ ਵੀ ਪੈਂਦੀਆਂ, ਪਰ ਉੱਥੇ ਆਪਣੇ ਲੁਧਿਆਣੇ ਦੇ ਨਾਲੋਂ ਨਾ ਜ਼ਿਆਦਾ ਖਤਰਨਾਕ ਸੀਨ ਹੁੰਦੇ ਆ।
ਹੁੰਦੇ ਆ,
ਗੋਲੀ ਗਾਲੀ ਤਾਂ ਆਮ ਚੱਲ ਜਾਂਦੀ ਇਲੈਕਸ਼ਨ ਤੇ, ਹਰ ਇਲੈਕਸ਼ਨ ਤੇ ਚੱਲਣੀ ਆ ਮਤਲਬ।
ਨਹੀਂ, ਤੁਸੀਂ ਫਿਰ ਇਹ ਵੀ ਗੱਲ ਦੇਖੋ ਕਿ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਹੋਗੀ ਕਿੱਡੀ ਵੱਡੀ ਆ, ਤੇ ਉੱਥੇ ਹਰ ਪੋਲੀਟੀਕਲ ਪਾਰਟੀ ਆਪਣਾ ਇੰਟਰਫੇਰੈਂਸ ਕਰਦੀ ਹੈ।
ਬਿਲਕੁਲ।
ਦੇਖੋ, ਹੁਣ ਹਰ ਪਾਰਟੀ ਚਾਹੁੰਦੀ ਹੈ ਕਿ ਸਾਡਾ ਪ੍ਰਧਾਨ ਲੱਗੇ, ਕਿਉਂਕਿ ਜਿੰਨੇ ਵੀ ਪੋਲਿਟਿਕਸ ਵਾਲੇ ਹੁਣ ਬੰਦੇ ਅੱਜ ਕੱਲ੍ਹ ਆਪਾਂ ਦੇਖਦੇ ਪਏ ਆ, ਵੱਡੇ ਵੱਡੇ ਚਿਹਰੇ, ਇਹ ਸਾਰੇ ਆਹੀ ਯੂਨੀਵਰਸਿਟੀ ਚੋਂ ਨਿਕਲੇ ਨੇ।
ਬਿਲਕੁਲ ਸਹੀ ਹੈ।
ਹਾਂਜੀ, ਸਾਰੇ ਉੱਥੇ ਹੀ ਨਿਕਲੇ ਨੇ। ਤੇ ਹੁਣ ਹਰ ਪਾਰਟੀ ਚਾਹੁੰਦੀ ਹੈ ਕਿ ਸਾਡਾ ਪ੍ਰਚਾਰ ਹੋਵੇ, ਕਿਉਂਕਿ ਇੱਕ ਪ੍ਰਧਾਨਗੀ ਸੀ ਉਹਦੀ ਇਦਾਂ ਦੀ ਆ, ਜਿਹੜਾ ਬੰਦਾ ਲੱਗ ਗਿਆ ਪੂਰੇ ਪੰਜਾਬ 'ਚ ਉਹਦਾ ਪ੍ਰਚਾਰ ਹੋ ਗਿਆ, ਹਾਂਜੀ, ਤਾਂ ਕਰਕੇ ਨਾ ਸਾਰੀਆਂ ਪਾਰਟੀਆਂ ਟਾਰਗੇਟ ਕਰਦੀਆਂ ਨੇ ਸੀਯੂ ਨੂੰ ਕਿ ਸਾਡਾ ਪ੍ਰਧਾਨ ਉੱਥੇ ਹੋਵੇ, ਸਾਡੀ ਪਾਰਟੀ ਅੱਗੇ ਜਾਵੇ।
ਉਹਦਾ ਪ੍ਰਚਾਰ ਹੋ ਗਿਆ।
ਬਾਕੀ ਜੇ ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੋਟਾਂ ਵਾਲੀ, ਪਰ ਹਰ ਪਾਰਟੀ ਨੂੰ ਚਾਹੀਦਾ ਕਿ ਜਿੱਤ ਹਾਰ ਤਾਂ ਚੱਲਦੀ ਰਹਿਣੀ ਚਾਹੀਦੀ ਹੈ। ਆਪਾਂ ਨੂੰ ਪਹਿਲਾਂ ਆਪਣੇ ਦੇਸ਼ ਬਾਰੇ ਸੋਚਣਾ ਚਾਹੀਦਾ, ਆਪਣੇ ਯੂਥ ਬਾਰੇ ਸੋਚਣਾ ਚਾਹੀਦਾ, ਤੇ ਇਹ ਸਭ ਚੀਜ਼ਾਂ ਤਾਂ ਵੈਸੇ ਗਲਤੀ ਨਹੀਂ ਤੁਸੀਂ।
ਤੁਹਾਡੇ ਟਾਈਮ ਤੇ ਕੋਈ ਐਸੀ ਲੜਾਈ ਲੜੂਈ ਹੋਈ ਆ, ਗੋਲੀ ਗੋਲੀ ਚੱਲੀ ਹੈ ਇੱਥੇ ਕੋਈ?
ਨਹੀਂ ਭਾਜੀ, ਗੋਲੀ ਤਾਂ ਨਹੀਂ ਚੱਲੀ, ਉਹਦਾ ਲੜਾਈ ਜ਼ਰੂਰ ਹੋਈ ਸੀ ਇੱਕ, ਉਹ ਚਲੋ ਅਣਬਣ ਹੋ ਗਈ ਯਾਰਾਂ ਦੋਸਤਾਂ 'ਚ, ਉਹਦੇ ਕਰਕੇ ਬਾਕੀ ਜ਼ਿਆਦਾ ਕੋਈ ਮੇਜਰ ਲੜਾਈ ਐਂਟੀ ਵੀ ਨਹੀਂ ਕਹਿ ਸਕਦੇ ਭਾਜੀ, ਪਹਿਲਾਂ
ਸੀ ਤੁਹਾਡੇ? ਹਾਂ,
ਇਹ ਕਹਿ ਲਓ ਜਿਹੜੇ ਮਤਲਬ ਪਹਿਲਾਂ ਲੱਗੇ ਸੀਗੇ,
ਭਰਾ ਹੀ ਸੀਗੇ।
ਅੱਛਾ।
ਹਾਂਜੀ, ਪਹਿਲਾਂ ਭਰਾ ਹੀ ਸੀਗੇ, ਚਲੋ ਪ੍ਰਧਾਨਗੀ ਕਰਕੇ ਐਂਟੀ ਥੋੜ੍ਹੇ ਹੋ ਗਏ ਉਹਦੇ ਕਰਕੇ।
ਸੀਨੀਅਰ ਕਹਿ ਲਓ, ਸੀਨੀਅਰ ਸਟੂਡੈਂਟ ਸੀਗੇ ਜਿਹੜੇ।
ਇੱਕ ਮੈਂ ਹੋਰ ਚੀਜ਼ ਬੜੀ ਸੁਣੀ ਹੈ ਆਪਣੇ ਲੁਧਿਆਣੇ ਦੇ ਕਾਲਜਾਂ ਦੀ।
ਹਾਂਜੀ।
ਮੰਨ ਲਓ ਹੁਣ ਤੁਸੀਂ ਪ੍ਰਧਾਨ ਹੋ ਤੇ ਤੁਹਾਡਾ ਕੋਈ ਅੱਗੇ ਬੰਦਾ ਹੈਗਾ ਤੇ ਤੁਸੀਂ ਉਹਨੂੰ ਪ੍ਰਧਾਨ ਲਾਉਣ ਤੇ ਬਹੁਤ ਜ਼ੋਰ ਲਾਉਂਗੇ ਵੀ ਇਹ ਨਹੀਂ ਕੋਈ ਹੋਰ ਮੁੰਡਾ ਆ ਕੇ ਪ੍ਰਧਾਨ ਲੱਗ ਜਾਵੇ ਯਾਰ ਕੋਈ, ਚਲੋ ਕੋਈ ਨਹੀਂ, ਆਮ ਘਰਾਂ ਦਾ ਵਾ, ਅਗਲਾ ਕਰਨਾ ਚਾਹੁੰਦਾ ਕਰਾ ਦਿਓ ਉਹਨੂੰ ਵੀ।
ਹੂੰ। ਹੂੰ। ਹਾਂਜੀ। ਹੂੰ। ਹੂੰ। ਦੇਖੋ, ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ, ਨਹੀਂ ਨਹੀਂ, ਸਾਨੂੰ ਇੱਦਾਂ ਦਾ ਕੋਈ ਮਤਲਬ ਮਸਲਾ ਨਹੀਂ ਹੈਗਾ ਸਾਡੇ ਗਰੁੱਪ ਦਾ ਲੱਗੇ।
ਵੀ ਬੰਦਾ ਤੁਹਾਡੇ ਗਰੁੱਪ 'ਚ ਹੀ ਲੱਗੂਗਾ ਕੋਈ। ਹਾਂ।
ਅਸੀਂ ਬਸ ਇਹ ਚਾਹੁੰਦੇ ਕਿ ਕੋਈ ਇਹ ਚੱਕਰਾਂ 'ਚ ਪੈ ਕੇ ਆਪਣੀ ਲਾਈਫ ਨਾ ਖਰਾਬ ਕਰ ਲਵੇ।
ਅੱਛਾ।
ਹੁਣ ਐ ਨਾ ਹੋਵੇ ਨਾ ਕਿ ਅਸੀਂ ਆਪਣੇ, ਚਲੋ ਆਪਣੇ ਗਰੁੱਪ ਦਾ ਨਹੀਂ ਲਾਉਂਦੇ, ਕੋਈ ਬਾਹਰਲੇ ਗਰੁੱਪ ਦਾ ਲਾ ਦਾਂਗੇ, ਅਗਲਾ ਇੰਨੀ ਨਹੀਂ ਅਫੋਰਡ ਨਹੀਂ ਕਰ ਸਕਦਾ।
ਹੂੰ।
ਹੁਣ ਦੇਖੋ, ਪ੍ਰਧਾਨਗੀ 'ਚ ਐਂ ਵਾ ਕਿ ਕੋਈ ਪਾਰਟੀ ਫੰਡ ਨਹੀਂ ਮਿਲਦਾ, ਸਾਰਾ ਕੁਝ ਪੱਲੋਂ ਕਰਨਾ ਪੈਂਦਾ।
ਹੂੰ।
ਹੁਣ ਜਿੰਨੇ ਮੁੰਡੇ ਬੁਲਾਉਣੇ ਆ, ਦੇਖੋ ਮੁੰਡੇ ਆਉਣਗੇ ਤਾਂ ਉਹਨਾਂ ਦਾ ਖਾਤਰਦਾਰੀ ਕਰਨਾ ਸਾਡੀ ਜ਼ਿੰਮੇਵਾਰੀ ਆ।
ਅੱਛਾ ਜੀ। ਹੂੰ।
ਉਹ ਆਉਣਗੇ, ਹੁਣ ਆਹ ਤਾਂ ਹੈ ਨਹੀਂ ਅਸੀਂ ਬੁਲਾਏ ਨੇ ਸਿੱਧੀ ਤੌਰ 'ਤੇ।
ਹੂੰ। ਅੱਛਾ, ਜੇ ਫੰਡ ਹੀ ਨਹੀਂ ਮਿਲਦਾ ਫਿਰ ਪਾਰਟੀਆਂ ਦਾ ਰੋਲ ਕੀ ਰਹਿ ਗਿਆ ਵਿੱਚ?
ਫੇਸ
ਦੇਖੋ, ਹਾਂ ਜੀ, ਇੱਕ ਫੇਸ ਕਰਕੇ ਫੇਸ ਵੈਲਿਊ ਪੈ ਜੂ ਪਾਰਟੀ ਦੀ ਕਿ ਇਹ ਪਾਰਟੀ ਦਾ ਪ੍ਰਧਾਨ ਉਹ ਕਾਲਜ ਲੱਗਾ, ਕਿ ਉਹ ਪਾਰਟੀ ਦਾ ਰੂਲ ਹੋ ਗਿਆ ਉੱਥੇ।
ਅੱਛਾ। ਹਾਂ,
ਬ੍ਰਾਂਡ ਹੋ ਗਿਆ ਇੱਕ ਤਰ੍ਹਾਂ ਦਾ ਕਿਸੇ ਚੀਜ਼ ਦਾ।
ਹਾਂਜੀ।
ਨਹੀਂ ਮਤਲਬ ਰੁਪਈਆ ਵੀ ਨਹੀਂ ਦਿੰਦੇ ਇਹ?
ਨਹੀਂ, ਹਾਲੇ ਤੱਕ ਸਾਨੂੰ ਤਾਂ ਨਹੀਂ ਮਿਲਿਆ, ਅਸੀਂ ਕੀਤੀ ਆ,
ਭਾਜੀ ਕੁਛ
ਅੱਛਾ।
ਉਹ ਬਾਕੀ ਜਿਹੜੇ ਕਰਦੇ ਆ ਉਹਨਾਂ ਨੂੰ ਮਿਲਦਾ ਹੋਊਗਾ, ਕੀ ਪਤਾ ਸ਼ਾਇਦ,
2 ਸਾਲ ਹੋ ਗਏ ਸਾਨੂੰ ਆਹੀ ਲਾਈਨ 'ਚ।
ਹੂੰ।
ਹਾਂਜੀ, ਇਹ ਲੁਧਿਆਣੇ 'ਚ ਤਾਂ ਇੱਦਾਂ ਸਿਸਟਮ ਨਹੀਂ ਹੈਗਾ ਪਾਰਟੀ ਫੰਡ ਦਾ।
ਸਾਨੂੰ ਹਲੇ ਤੱਕ ਕੁਛ ਨਹੀਂ ਇੱਦਾਂ ਦਾ ਤਾਂ ਫਿਰ ਅਸੀਂ।
ਅੱਛਾ, ਪੱਲਿਓ ਲਾ ਕੇ ਫਿਰ।
ਪੱਲਿਓ ਜੀ, ਪੱਲਿਓ, ਬਿਲਕੁਲ।
ਤੁਸੀਂ ਇੱਕ ਗੱਲ ਕਹੀ ਆ ਹੁਣੇ, ਮੈਂ ਉਹਦੇ ਤੇ ਗੱਲ ਕਰਨਾ ਚਾਹੂੰਗਾ ਵੀ ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਹੋਰ ਮੁੰਡਾ ਇਸ ਚੀਜ਼ 'ਚ ਫਸੇ।
ਹਾਂਜੀ। ਹੂੰ। ਹੂੰ।
ਪ੍ਰਧਾਨਗੀ ਮਾੜੀ ਆ?
ਦੇਖੋ, ਹਰ ਚੀਜ਼ ਦੇ ਦੋ ਫੇਸ ਹੁੰਦੇ ਆ, ਇੱਕ ਚੰਗਾ ਇੱਕ ਮਾੜਾ।
ਹੂੰ। ਹੂੰ।
ਚੰਗਾ ਇਹ ਵਾ ਕਿ ਜਿਹੜਾ ਚੰਗਾ ਬੰਦਾ ਆਊਗਾ ਉਹ ਹਰ ਚੀਜ਼ ਨੂੰ, ਉਹ ਮਾੜੀ ਚੀਜ਼ ਨੂੰ ਵੀ ਚੰਗਾ ਬਣਾ ਦੂਗਾ।
ਹੂੰ। ਹੂੰ।
ਤੇ ਮਾੜਾ ਇਹ ਵਾ, ਦੇਖੋ ਜੀ, ਹੁਣ ਕੋਈ ਬੰਦਾ ਪ੍ਰਧਾਨ ਲੱਗ ਰਿਹਾ, ਉਹਦੇ ਅੱਲੇ ਤੇ ਪੱਲੇ ਕੁਛ ਨਹੀਂ ਹੈਗਾ, ਉਹ ਲੱਗ ਰਿਹਾ, ਉਹਦੇ ਐਂਟੀ ਵੀ ਬਣਨਗੇ, ਕੱਲ੍ਹ ਨੂੰ ਕੋਈ ਉਹਦਾ ਘਾਟਾ ਕਰੂਗਾ, ਕੋਈ ਉਹਦੇ ਘਰਦਿਆਂ ਨੂੰ ਮਾੜਾ ਕਹੂਗਾ।
ਹੂੰ। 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 ਹੂੰ।
ਦੇਖੋ, ਉਹ 'ਚ ਬੰਦੇ ਦੀ ਆਪ ਦੀ ਰਿਸਪੈਕਟ ਘਟਦੀ ਹੈ ਥੋੜ੍ਹੀ, ਆਪ ਦੀ ਇਮੇਜ ਡਾਊਨ ਹੋ ਜਾਂਦੀ ਹੈ।
ਹੂੰ।
ਇਹਦੇ ਕਰਕੇ ਮੈਂ ਕਹਿੰਦਾ, ਬਾਕੀ ਦੇਖੋ, ਪ੍ਰਧਾਨ ਲੱਗਣ ਤੋਂ ਬਾਅਦ ਬੰਦੇ ਦੇ ਕੁਛ ਨੈਗੇਟਿਵ ਪੁਆਇੰਟ ਵੀ ਪਤਾ ਲੱਗਦੇ ਨੇ, ਪੋਜ਼ੀਟਿਵ ਵੀ।
ਹੂੰ।
ਕਈ ਬੰਦੇ ਹਵਾ ਕਰਨ ਲੱਗ ਗਏ ਨੇ ਮੈਂ ਪ੍ਰਧਾਨ ਆ।
ਹੂੰ। ਹਵਾ, ਬਿਲਕੁਲ।
ਦੇਖੋ, ਆਪਾਂ ਅੱਜ ਵੀ ਕਹਿੰਦੇ ਆ, ਮੇਰੇ ਜੇ 10 ਦੋਸਤ ਵੀ ਮੇਰੇ ਨਾਲ ਨੇ, ਉਹਨਾਂ ਨੂੰ ਪੁੱਛ ਲਿਓ, ਮੈਂ ਅੱਜ ਵੀ ਉੱਦਾਂ ਹੀ ਮਿਲਦਾ ਉਹਨਾਂ ਨੂੰ।
ਹੂੰ।
ਮੈਂ ਨਹੀਂ ਕਹਿੰਦਾ ਮੈਂ ਪ੍ਰਧਾਨ ਆ, ਯਾਰ ਮੈਂ ਪ੍ਰਧਾਨ ਬਾਅਦ ਚੋਂ, ਪਹਿਲਾਂ ਤੁਹਾਡਾ ਯਾਰ ਦੋਸਤ ਆ, ਇਹ ਗੱਲ ਆ।
ਹੂੰ। ਹੂੰ। ਬਿਲਕੁਲ।
ਹਾਂਜੀ।
ਨਹੀਂ, ਮੰਨ ਲਓ ਜਿਵੇਂ ਹੁਣ ਕੋਈ ਆਮ ਘਰਾਂ ਦਾ ਮੁੰਡਾ ਇਹ ਇੱਛਾ ਰੱਖਦਾ ਹੋਵੇ, ਯਾਰ ਮੈਂ ਜਾ ਕੇ ਉੱਥੇ ਆਹ ਚੀਜ਼ਾਂ ਕਰਨੀਆਂ ਨੇ ਵੀ ਮੇਰੀ ਵੀ ਕੋਈ ਗੱਲਬਾਤ ਜੀ ਬਣੇ, ਪਰ ਪਿੱਛੋਂ ਬੈਕਗਰਾਉਂਡ ਉਹਦਾ ਹਲਕਾ ਜਿਹਾ ਹੀ ਹੈ।
ਹੂੰ। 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 ਹੂੰ।
ਹੁਣ ਮੰਨ ਲਓ ਕਾਲਜਾਂ ਦੇ ਵਿੱਚ ਤਗੜੇ ਘਰਾਂ ਦੇ ਜਵਾਕ ਵੀ ਪੜ੍ਹਦੇ ਆ ਤੇ ਆਮ ਘਰਾਂ ਦੇ ਵੀ ਪੜ੍ਹਦੇ ਆ, ਤੇ ਫਿਰ ਉਹ ਇਸ ਫੀਲਡ ਵਿੱਚ ਆਉਣ ਪ੍ਰਧਾਨਗੀ ਵਾਲੀ 'ਚ ਜਾਂ ਨਾ ਆਉਣ ਜਿਹੜੇ ਆਮ ਘਰਾਂ ਦੇ ਆ?
ਬਿਲਕੁਲ ਆਉਂਦੇ ਨੇ, ਆਉਂਦੇ ਨੇ, ਬਿਲਕੁਲ ਜੀ, ਬਿਲਕੁਲ। ਦੇਖੋ, ਮੈਂ ਤਾਂ ਬਸ ਇਹ ਗੱਲ 'ਤੇ ਇਹੀ ਕਹਿਣਾ ਚਾਹੂੰਗਾ, ਜਿਹੜੇ ਆਮ ਘਰਾਂ ਦੇ ਨੇ, ਪਹਿਲਾਂ ਤਾਂ ਆਪਣਾ ਘਰ ਦੇਖਣ।
ਹੂੰ।
ਦੇਖੋ, ਇਹ ਜਿਹੜੀ ਫੀਲਡ ਆ ਪ੍ਰਧਾਨਗੀ ਵਾਲੀ, ਇਹ ਪੋਲੀਟੀਕਲ ਫੀਲਡ ਤੁਹਾਨੂੰ ਪਤਾ ਮਾੜੀ ਹੁੰਦੀ ਆ, ਜਿਵੇਂ ਮਰਜ਼ੀ ਲਾ ਲਈਏ ਆਪਾਂ, ਅੱਜ ਨਹੀਂ ਤਾਂ ਕੱਲ੍ਹ ਆਪਣਾ ਮਾੜਾ ਹੋਈ ਜਾਣਾ।
ਹੂੰ। ਮਾੜੀ ਹੁੰਦੀ ਆ। ਹੂੰ।
ਹੁਣ ਅਸੀਂ ਅੱਜ ਲੱਗੇ ਹੋਏ ਆ, ਕੱਲ੍ਹ ਦਾ ਸਾਨੂੰ ਨਹੀਂ ਪਤਾ, ਕੋਈ ਸਾਡਾ ਮਾੜਾ ਸੋਚਦਾ ਹੋਵੇ ਜਾਂ ਅਸੀਂ ਕਿੱਦਾਂ ਮਾੜਾ ਸੋਚਦੇ, ਕਿਸੇ ਦਾ ਨਹੀਂ ਪਤਾ।
ਹੂੰ। ਹੂੰ।
ਦੇਖੋ, ਜੇ ਮਤਲਬ ਆਹ ਵੀ ਨਹੀਂ ਕਹਿ ਸਕਦੇ ਕਿ ਆਮ ਘਰ ਦੇ ਬੱਚੇ ਨਹੀਂ ਲੱਗਦੇ, ਲੱਗਣ, ਪਰ ਉਹਨਾਂ ਨੂੰ ਫਿਰ ਗੱਲ ਉੱਥੇ ਹੀ ਮੁੱਕਣੀ ਹੈ ਭਾਜੀ, ਪੈਸਿਆਂ 'ਤੇ। ਹਾਂਜੀ, ਜੇ ਪਾਰਟੀ ਫੰਡ ਕਰਦੀ ਪਈ ਹੈ, ਫਿਰ ਹਰ ਬੱਚਾ ਲੱਗ ਸਕਦਾ, ਹਰ ਬੱਚਾ ਲੱਗ ਸਕਦਾ।
ਪੈਸਿਆਂ ਦੇ ਮੁੱਕ ਫਿਰ ਹਲ ਮਤਲਬ ਇਹ ਮੰਗ ਕਰਦੇ ਹੋ ਤੁਸੀਂ ਵੀ ਪਾਰਟੀ ਫੰਡ ਦੇਣਾ ਸ਼ੁਰੂ ਕਰੇ?
ਹਾਂਜੀ, ਬਿਲਕੁਲ ਬਿਲਕੁਲ। ਜੇ ਪਾਰਟੀ ਫੰਡ ਹੀ ਨਹੀਂ ਦਊਗੀ, ਫਿਰ ਅਸੀਂ ਪਾਰਟੀ ਦਾ ਪ੍ਰਚਾਰ ਕਿਉਂ ਕਰੀਏ ਕਿ ਕਿਸੇ ਉਹ ਪਾਰਟੀ ਵੱਲ ਲੱਗੇ ਹਾਂ।
ਹੂੰ। ਅੱਛਾ, ਪ੍ਰਧਾਨ ਲੱਗਣ ਲਈ ਪਾਰਟੀ ਦਾ ਨਾਮ ਲੈਣਾ ਜ਼ਰੂਰੀ ਹੁੰਦਾ?
ਹਾਂਜੀ ਹਾਂਜੀ, ਦੇਖੋ
ਨਹੀਂ ਨਹੀਂ, ਆਜ਼ਾਦ ਵੀ ਲੱਗ ਸਕਦੇ ਆ।
ਆਜ਼ਾਦ ਵੀ ਲੱਗ ਸਕਦੇ।
ਆਜ਼ਾਦ ਵੀ ਲੱਗ ਸਕਦੇ, ਪਰ ਆਜ਼ਾਦ ਬੰਦੇ ਕੋਲ ਉਨੀ ਪਾਵਰ ਨਹੀਂ ਰਹਿੰਦੀ ਜਿੰਨੀ ਪਾਰਟੀ ਦੇ ਨਾਲ ਹੁੰਦੀ।
ਅੱਛਾ।
ਦੇਖੋ, ਪਾਰਟੀ ਇੱਕ ਇੰਟਰਫੇਸ ਆ, ਹੁਣ ਆਪਾਂ ਲਾ ਲਈਏ ਕਿ ਹਾਂਜੀ ਬੇਸ ਹੋ ਗਿਆ ਕਿ ਇਹ ਉਹ ਪਾਰਟੀ ਦੇ ਨੇ,
ਬੇਸ ਹੋ ਗਿਆ ਇੱਕ ਤਰ੍ਹਾਂ ਦਾ।
ਹੂੰ
ਪਾਰਟੀ ਦਾ ਨਾਮ ਆਪਣੇ ਲਈ ਪਾਵਰ ਲਈ ਯੂਜ਼ ਕਰਾਂਗੇ ਆਪਾਂ, ਅਤੇ ਪਾਰਟੀ ਆਪਾਂ ਨੂੰ ਇੱਕ ਇੰਟਰਫੇਸ ਵਾਂਗੂ ਫੇਸ ਲਈ ਯੂਜ਼ ਕਰੂਗੀ ਕਿ ਇਹ ਬੰਦੇ ਸਾਡੇ ਨੇ।
ਹੂੰ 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 ਹੂੰ
ਪਾਰਟੀ ਦਾ ਵੀ ਕੰਮ ਹੋ ਰਿਹਾ, ਆਪਣਾ ਵੀ। ਪਰ ਪਾਰਟੀ ਨੂੰ ਇੰਨਾ ਕੁ ਦੇਖਣਾ ਚਾਹੀਦਾ ਕਿ ਬੱਚੇ ਦੇ ਜੇ ਕੋਲੋਂ ਪੈਸੇ ਲੱਗ ਰਹੇ ਆ, ਫਿਰ ਉਹ 'ਚ ਬੱਚੇ ਦਾ ਕੋਈ ਫਾਇਦਾ ਨਹੀਂ ਹੋਇਆ, ਬੱਚਾ ਤਾਂ ਰਗੜਿਆ ਗਿਆ।
ਹੂੰ ਹੂੰ। ਬਿਲਕੁਲ।
ਉਹਦੇ ਕਰਕੇ ਆਪਾਂ ਮੰਗ ਤਾਂ ਕਰਾਂਗੇ ਕਿ ਤੁਸੀਂ ਅੱਜ ਨਹੀਂ ਤਾਂ ਕੱਲ੍ਹ, ਸਾਲ ਡੇਢ ਸਾਲ ਬਾਅਦ ਜ਼ਰੂਰ ਸ਼ੁਰੂ ਕਰੋ ਕਿ ਬੱਚਿਆਂ
ਹੂੰ ਹੂੰ।
ਤਾਂ
ਨੂੰ ਥੋੜ੍ਹਾ ਬਹੁਤ
ਜ਼ਰੂਰ ਸ਼ੁਰੂ ਕਰੋ।
ਕਿ ਸਾਡੀ ਇਹੀ ਮੰਗ ਆ ਤਾਂ ਕਿ ਆਮ ਘਰਾਂ ਦੇ ਵੀ ਜਿਹੜੇ ਹੈਗੇ ਨੇ, ਕਈ ਮੁੰਡੇ
ਪਾਰਟੀ ਫੰਡ ਦਿਓ।
ਹਾਂ, ਉਹ ਵੀ ਮੂਹਰੇ ਆ ਸਕਣਗੇ।
ਰੱਖਦੇ ਆ, ਵੀ ਉਹ ਵੀ ਮੂਹਰੇ ਆ ਸਕਣ। ਜਿਹੜੇ ਨਹੀਂ ਖਰਚਾ ਕਰ ਸਕਦੇ ਆਪਣੇ ਵੱਲੋਂ, ਪਾਰਟੀ ਫੰਡ ਵੱਲੋਂ ਕਰ ਦੇਣ।
ਹਾਂ, ਪਾਰਟੀ ਫੰਡ ਵੱਲੋਂ।
ਬਿਲਕੁਲ ਬਿਲਕੁਲ। ਪਾਰਟੀ ਉਹਨਾਂ ਨੂੰ ਕਰ ਦੇਵੇ। ਕਈ ਬੱਚੇ ਇੰਟਰਸਟਡ ਆ ਹੁਣ,
ਹੂੰ
ਹੂੰ।
ਕਈ ਪੜ੍ਹਾਕੂ ਨੇ, ਵਧੀਆ ਨੇ, ਉਹ ਚਾਹੁੰਦੇ ਵੀ ਪੋਲੀਟੀਕਲ ਲਾਈਨ 'ਚ ਜਾਈਏ।
ਹੂੰ ਹੂੰ।
ਆਪਣੇ ਨਿਕਲਣ ਵਾਲੇ ਕਾਲਜਾਂ 'ਚ MLA, CP ਨਿਕਲਨੇ ਆ।
ਬਿਲਕੁਲ ਬਿਲਕੁਲ ਨਿਕਲਿਆ, ਬਿਲਕੁਲ।
ਹਾਂਜੀ, ਨਿਕਲਦੇ ਨਿਕਲਦੇ।
ਕਾਲਜਾਂ 'ਚ ਜੀ CP ਲੁਧਿਆਣੇ ਨਿਕਲਨੇ ਆ, ਆਪਣੇ ਜਿੰਨੇ ਨਿਕਲਨੇ ਆ, MLA ਵੀ ਉੱਧਰ ਕਾਲਜਾਂ 'ਚ ਹੀ ਨਿਕਲਨੇ ਆ, MP, CM ਸਭ ਇੱਥੋਂ ਹੀ ਨਿਕਲਨੇ ਆ ਜੀ।
ਹਾਂ, ਬਿਲਕੁਲ ਬਿਲਕੁਲ ਸਹੀ ਆ। ਉਧਰੋਂ ਹੀ ਨਿਕਲਣੇ ਆ, ਬਿਲਕੁਲ। ਬਿਲਕੁਲ ਸਹੀ ਆ, ਬਿਲਕੁਲ ਸਹੀ ਆ।
ਉਹ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ ਨਾ, ਆਪਾਂ ਫੰਡ ਕਰੀਏ, ਜਵਾਕਾਂ ਨੂੰ ਅੱਗੇ ਲਿਆਈਏ ਵੀ ਇਹ ਇੱਕ ਹਿਸਾਬ ਦਾ ਪੋਲੀਟੀਕਲ ਨੂੰ ਨਾ ਸਾਰੇ ਲੋਕ ਅੱਜ ਤੱਕ ਮਾੜੇ ਹੀ ਕਹਿੰਦੇ ਨੇ ਜੀ।
ਅੱਗੇ ਲਏ ਆ। ਮਾੜੀ ਕਹਿੰਦੇ ਆ।
ਪਰ ਮੈਂ ਆਪਣੇ ਜੋ ਐਕਸਪੀਰੀਅੰਸ ਤੋਂ ਦੱਸ ਰਿਹਾ ਵਾਂ ਵੀ ਹੈਗੀ ਆ, ਮਾੜੀ ਹੈਗੀ ਆ, ਕਿਉਂਕਿ ਮੈਂ ਇਹ ਸੋਚਦਾ ਵੀ ਜਿਵੇਂ ਪਾਰੂ ਨੇ ਗੱਲ ਕੀਤੀ, ਕਹਿੰਦਾ ਵੀ ਦੋ ਫੇਸ ਹੁੰਦੇ ਆ।
ਹੂੰ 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 ਹੂੰ
ਉਹ ਇੱਕ ਫੇਸ ਆਪਾਂ ਡਿਫਾਈਨ ਕਰ ਲਿਆ, ਸੁਸਾਇਟੀ ਨੇ ਡਿਫਾਈਨ ਕਰ ਲਿਆ ਵੀ ਪੋਲੀਟੀਕਲ ਮਾੜੀ ਆ, ਪਰ ਉਹਦੇ ਵਿੱਚ ਆ ਕੇ ਪਤਾ ਲੱਗਿਆ ਵੀ ਇਹ ਆਪਣੇ ਕੋਲ ਪਾਵਰ ਆ ਜਾਂਦੀ ਆ, ਆਪਾਂ ਕੁਝ ਕਰ ਸਕਦੇ ਹਾਂ ਵਧੀਆ ਇਹਦੇ ਲਈ।
ਹੂੰ ਹੂੰ। ਅੱਛਾ।
ਆਪਾਂ ਕੁਝ ਬਹੁਤ ਵਧੀਆ ਚੀਜ਼ਾਂ ਵੀ ਕਰ ਸਕਦੇ ਹਾਂ। ਹੁਣ ਕਾਲਜ 'ਚ ਕਈ ਬੱਚੇ ਨੇ ਜਿਹੜੇ ਘਰੋਂ ਮਤਲਬ ਥੋੜ੍ਹੇ ਠੀਕ ਠਾਕ ਜਿਹੇ ਨੇ,
ਹੂੰ
ਫਾਈਨੈਂਸ਼ੀਅਲੀ ਠੀਕ ਨੇ ਹੈਗੇ।
ਫਾਈਨੈਂਸ਼ੀਅਲੀ ਠੀਕ ਠਾਕ ਨੇ।
ਹੂੰ।
ਹੁਣ ਮੰਨ ਕੇ ਚਲੋ ਉਹਨਾਂ ਦੇ ਫੀਸਾਂ ਦਾ ਜਿਹੜਾ ਹੁੰਦਾ ਵਾ, ਉਹ ਅਸੀਂ ਕਰ ਸਕਦੇ ਹਾਂ ਜਾਂ ਅਸੀਂ ਸਿਫਾਰਸ਼ ਕਰ ਸਕਦੇ
ਹੂੰ। ਤੁਸੀਂ ਕਰਦੇ ਹੋ?
ਹਾਂਜੀ, ਅਸੀਂ ਕਰਦੇ ਹਾਂ।
ਹਾਂ। ਹੁਣ ਸਾਡੇ ਕੋਲ ਪਾਵਰ ਆ, ਅਸੀਂ ਸਿਫਾਰਸ਼ ਕਰਕੇ ਉਹਨਾਂ ਦੀ ਫੀਸ ਅੱਧ ਕਰਾ ਸਕਦੇ ਹਾਂ।
ਹੂੰ ਹੂੰ।
ਕੋਈ ਵੀ ਕੰਮ ਹੋ ਗਏ, ਜਿਵੇਂ ਕਿੰਨੇ ਹੀ ਕੰਮ ਹੋ ਗਏ, ਆਪਾਂ ਕਰਾ ਸਕਦੇ, ਉਹ ਸਾਡੇ ਕੋਲ ਪਾਵਰ ਆ ਗਈ ਇੱਕ।
ਪਾਵਰ ਆ ਗਈ, ਬਿਲਕੁਲ।
ਉਹ ਆਪਣੇ 'ਤੇ ਹੁਣ ਆਪਾਂ ਉਹਨੂੰ ਸਹੀ ਤਰੀਕੇ ਯੂਜ਼ ਕਰ ਰਹੇ ਹਾਂ ਜਾਂ ਮਾੜੇ ਤਰੀਕੇ ਯੂਜ਼ ਕਰ ਰਹੇ ਹਾਂ, ਉਹ ਹੁਣ ਆਪਣੇ 'ਤੇ ਆ ਦੇਖੋ।
ਹੂੰ ਹੂੰ। ਅੱਛਾ ਪਾਰੁਲ, ਪੜ੍ਹਾਈ ਤੇ ਕਿੰਨਾ ਕੁ ਫਰਕ ਪੈ ਜਾਂਦਾ ਫਿਰ ਪ੍ਰਧਾਨਗੀ ਲੈਣ ਤੋਂ ਬਾਅਦ?
ਦੇਖੋ, ਮਤਲਬ ਜੇ ਆਪਾਂ ਉੱਦਾਂ ਗੱਲ ਕਰੀਏ, ਪੜ੍ਹਾਈ 'ਤੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਮੇਜਰ ਫਰਕ ਨਹੀਂ ਪੈਂਦਾ।
ਅੱਛਾ।
ਹੁਣ ਜਿਵੇਂ ਮੈਂ ਕਾਲਜ ਜਾ ਰਿਹਾ, ਮੈਂ ਰੈਗੂਲਰ ਕਲਾਸਾਂ ਵੀ ਲਾ ਰਿਹਾ ਆਪਣੀਆਂ, ਮੈਂ ਆਪਣਾ ਪੜ੍ਹਾਈ ਨੂੰ ਉਨਾ ਟਾਈਮ ਵੀ ਦੇ ਰਿਹਾ।
ਹੂੰ
ਬਟ ਆਪਾਂ ਕਈ ਵਾਰ ਦੇਖਦੇ ਹਾਂ, ਜਿਵੇਂ ਹੁਣ ਸਾਨੂੰ ਪ੍ਰਧਾਨ ਆ, ਫੋਨ ਆਉਣਗੇ, ਤੁਹਾਨੂੰ ਪਤਾ ਮੁੰਡਿਆਂ ਦੇ ਫੋਨ ਆਉਣਗੇ, ਕਈ ਆਹ ਕੰਮ ਆ ਜੀ, ਆਹ ਕੰਮ ਆ, ਸਾਨੂੰ ਉੱਥੇ ਵੀ ਜਾਣਾ ਪੈਂਦਾ।
ਹੂੰ। ਆਣਗੇ ਆਣਗੇ। ਹੂੰ
ਉੱਥੇ ਸਾਡਾ ਸਮਝ ਲਓ 20% ਲੋਸ ਹੋ ਰਿਹਾ ਪੜ੍ਹਾਈ ਦਾ।
ਹੂੰ।
ਬਟ ਜੇ ਬੰਦਾ ਕਰਨ ਵਾਲਾ, ਉਹ ਰਿਕਵਰ ਕਰ ਸਕਦਾ। ਮਤਲਬ ਇੱਦਾਂ ਮੇਜਰ ਪੜ੍ਹਾਈ ਦਾ ਕੋਈ ਲੋਸ ਨਹੀਂ ਹੈਗਾ।
ਅੱਛਾ, ਲੜਾਈਆਂ ਲੜੂਈਆਂ 'ਚ ਫਿਰ ਕਿੰਨੀ ਕੁ ਹਿੱਸੇਦਾਰੀ ਆ ਹੁਣ ਤੁਹਾਡੀ?
ਭਾਅ ਜੀ ਦੇਖੋ, ਲੜਾਈਆਂ 'ਚ
ਕੋਈ ਪਰਚਾ ਪੁਰਚਾ ਬੋਲਿਆ ਹਲੇ ਸਿਰ ਤੇ ਕਿ ਨਹੀਂ ਬੋਲਿਆ? ਕਿਉਂਕਿ ਮੈਂ ਆਮ ਤੌਰ ਤੇ ਦੇਖਿਆ ਵੀ ਪ੍ਰਧਾਨਗੀਆਂ ਲੈਣੀਆਂ ਬਹੁਤ ਸੌਖੀਆਂ ਤੇ ਪਰ ਨਿਭਾਉਣੀਆਂ ਬਹੁਤ
ਪਰਚਾ ਤਾਂ ਬਹੁਤ ਸੌਖੀਆਂ ਨਹੀਂ,
ਬਸ
ਔਖੀਆਂ ਨੇ।
ਬਹੁਤ ਔਖੀਆਂ, ਬਹੁਤ ਔਖੀਆਂ।
ਬਸ ਬਸ ਆਹੀ ਹੈ ਜੀ।
ਦੇਖੋ, ਹੁਣ ਲੜਾਈਆਂ ਦਾ ਆਪਾਂ ਜੇ ਗੱਲ ਕਰੀਏ ਤਾਂ ਕਾਲਜ 'ਚ ਕੋਈ ਵੀ ਲੜਾਈ ਹੋ ਰਹੀ ਆ, ਦੋ ਗੁੱਟ ਆਪਸ 'ਚ ਲੜ ਪਏ, ਉਹਨਾਂ ਨੇ ਪਤਾ ਕੀ ਕਰਨਾ?
ਅੱਛਾ। ਹੂੰ।
ਉਹਨਾਂ ਨੇ ਕਹਿਣਾ ਕਿ ਅਸੀਂ ਪ੍ਰਧਾਨ ਦੇ ਬੰਦੇ ਹਾਂ, ਜਦ ਕਿ ਮੈਨੂੰ ਨਹੀਂ ਵੀ ਜਾਣਦੇ ਹੋਣਗੇ।
ਹਾਂ। ਹੂੰ
ਅਤੇ ਉੱਥੇ ਸਾਨੂੰ ਕੀ ਕਰਨਾ ਪੈਂਦਾ? ਸਾਨੂੰ ਆਪ ਮੂਹਰੇ ਹੋ ਕੇ ਉਹਨਾਂ ਦੀ ਸਲਾਹ ਕਰਾਉਣੀ ਪੈਂਦੀ ਆ। ਕਈ ਵਾਰ ਹੁਣ ਐਂ ਹੁੰਦਾ, ਆਪਸ 'ਚ ਲੜ ਪਏ, ਇੱਕ ਦੂਜੇ ਦਾ ਨੁਕਸਾਨ ਕਰਤਾ, ਥਾਣਿਆਂ 'ਚ ਨਾਮ ਸਾਡਾ ਆ ਜਾਂਦਾ।
ਹੂੰ ਹੂੰ
ਕਿਉਂ? ਕਿਉਂਕਿ ਪ੍ਰਧਾਨ ਦੇ ਮੁੰਡੇ ਸੀਗੇ।
ਨਾਮ ਆਇਆ ਪ੍ਰਧਾਨ ਦੇ।
ਕੁਝ ਮਾੜੇ ਅਨਸਰਾਂ ਕਰਕੇ ਕਹਿ ਲਓ।
ਹਾਂਜੀ।
ਤੁਹਾਡੇ ਨਾਲ ਹੋਇਆ ਕਦੇ ਇਦਾਂ ਦਾ ਕੁਝ?
ਨਹੀਂ, ਹਲੇ ਮਤਲਬ ਇੱਕ ਵਾਰ ਹੋਇਆ ਸੀ, ਪਰ ਬਚਾਅ ਹੋ ਗਿਆ, ਕਿਉਂਕਿ ਚਲੋ ਬਾਬੇ ਦੀ ਕਿਰਪਾ ਨਾਲ ਅੱਗੇ ਸਾਰੇ ਆਪਾਂ ਨੂੰ ਜਾਣਦੇ ਸੀ।
ਹਾਂ, ਬਚਾਅ ਹੋ ਗਿਆ।
ਕੁਝ ਕਾਲਜ ਦੀ ਫੈਡਰੇਸ਼ਨ ਸਾਡੇ ਨਾਲ ਆ,
ਹਾਂਜੀ।
ਹੂੰ
ਉਹ ਸਾਨੂੰ ਦੇਖਦੇ ਨੇ, ਉਹ ਕਹਿੰਦੇ ਵੀ ਉਹਨਾਂ ਨੇ ਸਾਡਾ ਸਾਥ ਦਿੱਤਾ ਵੀ ਇਹ ਮੁੰਡੇ ਮਤਲਬ ਉੱਦਾਂ ਹੈਗੇ ਨੇ ਪਰ ਇੱਦਾਂ ਨਹੀਂ ਕਰ ਸਕਦੇ, ਤਾਂ ਕਰਕੇ ਸਾਡਾ ਕਹਿ ਲਓ ਬਚਾਅ
ਹੂੰ
ਨਹੀਂ, ਪਰ ਇੱਕ ਗੱਲ ਆਈ, ਜੀਐਨਈ ਦੀ ਕੋਰ ਕਮੇਟੀ ਬਹੁਤ ਵਧੀਆ, ਟੀਚਰ ਸਾਰੇ
ਹੋ ਗਿਆ, ਮਾਲਕ ਵੱਲੋਂ ਹੀ ਕਹਿ ਲਓ ਬਚਾਅ ਹੋ ਗਿਆ।
ਹੂੰ ਹੂੰ
ਸਪੋਰਟਿਵ ਨੇ। ਉਹ ਚਲੋ ਆਫੀਸ਼ੀਅਲੀ ਤਾਂ ਨਹੀਂ ਪ੍ਰਧਾਨ ਮੰਨਦੇ ਕਿਸੇ ਨੂੰ, ਬਟ ਉਹਨਾਂ ਨੂੰ ਪਤਾ ਕਿ ਇਹ ਬਾਹਰੋਂ ਵੀ ਲੱਗੇ ਨੇ ਤਾਂ ਕੁਝ ਚੱਜ ਦਾ ਕੰਮ ਹੀ ਕਰਨਗੇ।
ਹੂੰ ਹੂੰ।
ਉਹ ਮਤਲਬ ਸਪੋਰਟਿਵ ਨੇ।
ਘਰਦਿਆਂ ਤੇ ਕਿੰਨਾ ਕੁ ਇਫੈਕਟ ਪੈਂਦਾ ਫਿਰ ਮੁੰਡੇ ਦੀ ਪ੍ਰਧਾਨਗੀ ਦਾ?
ਦੇਖੋ, ਘਰਦਿਆਂ ਤੇ ਹੀ ਫਿਰ ਉਹੀ ਗੱਲ ਮੈਂ ਕਹੂੰਗਾ, ਦੋ ਫੇਸ ਹੋ ਜਾਂਦੇ ਨੇ।
ਹੂੰ।
ਕਈ ਲੋਕ ਬੰਦੇ ਨੂੰ ਕਹਿੰਦੇ ਨੇ, ਘਰਦਿਆਂ ਨੂੰ ਕਹਿੰਦੇ ਨੇ ਕਿ ਤੁਹਾਡਾ ਮੁੰਡਾ ਪ੍ਰਧਾਨ ਬਣ ਗਿਆ, ਗਲਤ ਕੰਮਾਂ 'ਚ ਪੈ ਗਿਆ।
ਗਲਤ ਕੰਮਾਂ 'ਚ ਪੈ ਗਿਆ।
ਪਰ ਉਹ ਆਹ ਨਹੀਂ ਦੇਖਦੇ ਕਿ ਜੇ ਬੰਦਾ ਹੀ ਚੱਜ ਦਾ ਵਾ ਤਾਂ ਉਹ ਵਿਕਾਸ ਵੀ ਤਾਂ ਕਰੂਗਾ ਕੁਛ ਨਾ ਕੁਛ, ਬੰਦਿਆਂ ਦਾ ਕੁਛ ਚੰਗਾ ਕਰੂਗਾ, ਕਾਲਜ ਦਾ ਚੰਗਾ ਕਰੂਗਾ, ਬੱਚਿਆਂ ਦਾ ਚੰਗਾ ਕਰੂਗਾ।
ਹੂੰ
ਉਹ ਆਹ ਨਹੀਂ ਦੇਖਦੇ।
ਹੂੰ।
ਬਾਕੀ ਦੇਖੋ, ਘਰਦਿਆਂ ਦੀ ਆਪਦੀ ਸੋਚ ਹੋਣੀ ਚਾਹੀਦੀ। ਸਾਡੇ ਘਰ ਦੇ ਸਪੋਰਟਿਵ ਨੇ।
ਉਹ ਘਰਦੇ ਡਰਨ ਲੱਗ ਜਾਂਦੇ ਨਾ ਵੀ ਯਾਰ ਕੁਝ ਹੋ ਹੀ ਨਾ ਜਾਵੇ।
ਉਹ ਕਹਿੰਦੇ ਨੇ, ਹਾਂਜੀ, ਉਹ ਬਸ ਹਾਂ, ਉਹ ਆ ਕਹਿੰਦੇ ਨੇ ਕਿ ਤੁਸੀਂ ਲੜੋ ਨਾ, ਜੇ ਤੁਸੀਂ ਪ੍ਰਧਾਨਗੀ ਕਰਨੀ ਹੈ ਤਾਂ ਚੱਜ ਦੀ ਕਰਿਓ।
ਹੂੰ
ਹੁਣ
ਹੂੰ।
ਇਹ ਵੀ ਅੱਜ ਦੇ ਟਾਈਮ 'ਚ ਬਹੁਤ ਵੱਡੀ ਗੱਲ ਆ।
ਸਾਡੇ ਘਰ ਦੇ ਸਪੋਰਟਿਵ ਨੇ। ਹਾਂਜੀ, ਸਾਡੇ ਘਰ ਦੇ ਸਪੋਰਟਿਵ ਨੇ, ਉਹ ਬਸ ਆਹ ਕਹਿੰਦੇ ਚੰਗਾ ਕੰਮ ਕਰੋ, ਮਾੜਾ ਨਾ ਕਰੋ।
ਬਹੁਤ ਵੱਡੀ ਗੱਲ ਆ, ਬਿਲਕੁਲ। ਪਾਰੁਲ, ਫਿਰ ਅੱਗੇ ਕੀ ਫਿਊਚਰ ਸੋਚਿਆ ਹੈ ਤੁਸੀਂ ਇਹਦੇ ਵਿੱਚ ਵੀ ਕਾਲਜ ਦੀ ਪ੍ਰਧਾਨਗੀ ਤੋਂ ਬਾਅਦ ਕੀ ਕਿੱਥੇ ਤੱਕ ਜਾਣਾ ਚਾਹੋਗੇ ਅੱਗੇ ਹੋਰ?
ਦੇਖੋ ਜੀ, ਅਸੀਂ ਤਾਂ ਇਹੀ ਸੋਚਿਆ ਕਿ ਕਾਲਜ ਦੀ ਪ੍ਰਧਾਨਗੀ ਤੋਂ ਬਾਅਦ ਮੈਂ ਚਾਹੂੰਗਾ ਕਿ ਮੈਂ ਅੱਗੇ ਕਿਸੇ ਪਾਰਟੀ ਨੂੰ ਜੁਆਇਨ ਕਰਾਂ, ਜਿਹੜੀ ਪਾਰਟੀ ਸਾਨੂੰ ਲੱਗੇ ਕਿ ਲੋਕਾਂ ਦਾ ਭਲਾ ਕਰਦੀ ਪਈ ਆ, ਉਹਨੂੰ ਜੁਆਇਨ ਕਰਕੇ ਅਸੀਂ ਅੱਗੇ ਵੀ ਆਪਣਾ ਫਿਊਚਰ ਥੋੜ੍ਹਾ ਪੋਲੀਟਿਕਸ ਵੱਲ ਹੀ ਦੇਖਦੇ ਪਏ ਹਾਂ।
ਹੂੰ ਹੂੰ ਹੂੰ
ਕਿਉਂਕਿ ਅਸੀਂ ਅੱਜ ਦੇਖਦੇ ਹਾਂ, ਤੁਸੀਂ ਵੀ ਤੁਹਾਡੇ ਵੀ ਸਾਹਮਣੇ ਆ ਕਿ ਜਿਹੜੀ ਪਾਰਟੀਆਂ ਹੁਣ ਇਸ ਟਾਈਮ ਪਾਵਰ 'ਚ ਨੇ, ਦੇਖੋ ਵਾਅਦੇ ਤਾਂ ਹਰ ਬੰਦਾ ਕਰ ਦਿੰਦਾ ਕਿ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਕਰਦਾ ਕੋਈ ਨਹੀਂ ਮੁੜ ਕੇ।
ਹੂੰ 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 ਹੂੰ।
ਆਪਾਂ ਦੇਖ ਲਈਏ ਲੁਧਿਆਣਾ ਕਿੱਥੇ ਆ ਤੇ ਚੰਡੀਗੜ੍ਹ ਕਿੱਥੇ ਆ ਅੱਜ।
ਬਿਲਕੁਲ।
ਚੰਡੀਗੜ੍ਹ ਕਿੰਨਾ ਅੱਗੇ ਵੱਧ ਚੁੱਕਾ ਵਾ, ਕਿਉਂ ਵਧਿਆ ਹੈ?
ਹੂੰ।
ਤਾਂ ਇੰਡੀਆ ਦਾ ਪਾਰਟੀ।
ਬਿਲਕੁਲ।
ਸਾਰੀਆਂ ਹੀ ਆਪਣੀ ਸਿਟੀਜ਼ ਨੂੰ ਇੰਨਾ ਕਰ ਜਾਣਾ ਚਾਹੀਦਾ ਸੀ, ਅੱਗੇ ਵੱਧ ਜਾਣਾ ਚਾਹੀਦਾ ਸੀ, ਕਿਉਂਕਿ ਉੱਥੇ ਦੀ ਸਰਕਾਰ ਆ ਉਹ ਪਹਿਲਾਂ ਆਪਣੇ ਲੋਕਾਂ ਬਾਰੇ ਸੋਚਦੀ ਆ ਅਤੇ ਇੱਥੇ ਦੀ ਸਰਕਾਰ ਹਾਂ ਪਹਿਲਾਂ ਆਪਣੇ ਬਾਰੇ ਸੋਚਦੀ ਆ।
ਹੂੰ। ਲੋਕਾਂ ਬਾਰੇ ਸੋਚ, ਪਹਿਲਾਂ ਆਪਣੇ ਬਾਰੇ ਸੋਚਦੀ ਹੈ।
ਫਿਰ ਇਹਦੇ ਕਰਕੇ ਮੈਂ ਚਾਹੂੰਗਾ ਜੇ ਸਾਨੂੰ ਕਦੀ ਓਪਰਚੁਨਿਟੀ ਮਿਲੀ ਤਾਂ ਅਸੀਂ ਪਹਿਲਾਂ ਆਪਣੀ, ਚਲੋ ਮੇਰਾ ਹੋਮ ਟਾਊਨ ਚਲੋ ਸ਼ਿਮਲਾਪੁਰੀ ਆ, ਮੈਂ ਕਹਿੰਦਾ ਜੇ ਮੈਨੂੰ ਓਪਰਚੁਨਿਟੀ ਮਿਲੀ ਪਹਿਲਾਂ ਤੁਸੀਂ ਸ਼ਿਮਲਾਪੁਰੀ ਦੇਖੋ, ਚੰਡੀਗੜ੍ਹ ਤੋਂ ਅਲੱਗ ਹੋਇਆ ਤਾਂ ਕਹਿ ਦਿਓ।
ਹੂੰ ਹੂੰ ਹੂੰ
ਆਪਾਂ ਤਾਂ ਕੋਸ਼ਿਸ਼ ਕਰਾਂਗੇ ਤੇ ਇਹ ਬਿਲਕੁਲ ਉੱਦਾਂ ਹੀ ਲੱਗੇ, ਹਰ ਹਰ ਪਾਸੇ ਸਟਰੀਟ ਲਾਈਟਾਂ ਲੱਗੀਆਂ ਹੋਣ, ਠੀਕ ਹੈ ਜੀ, ਅਤੇ ਸਾਰੇ ਕਿਤੇ ਮਤਲਬ ਐਂ ਨਾ ਹੋਵੇ ਕਿ ਕੋਈ ਜਿਵੇਂ ਉੱਥੇ ਦੇਖੋ ਚੋਰੀ ਹੁੰਦੀ ਆ, ਇੱਕ ਦਿਨ 'ਚ ਬੰਦਾ ਫੜਿਆ ਜਾਂਦਾ, ਇੱਥੇ ਹੀ ਮਹੀਨਾ ਮਹੀਨਾ ਲੰਘ ਜਾਂਦਾ।
ਹੂੰ ਹੂੰ। ਬਿਲਕੁਲ, ਮਹੀਨਾ ਮਹੀਨਾ ਲੱਗ ਜਾਂਦਾ, ਬਿਲਕੁਲ।
ਕਿਉਂ? ਕਿਉਂਕਿ ਇੱਥੇ ਹਰ ਜਗ੍ਹਾ ਕਰਪਸ਼ਨ ਚੱਲਦੀ ਪਈ ਹੈ।
ਹੂੰ
ਅਤੇ ਬਾਕੀ ਮੇਜਰ ਤਾਂ ਆਹੀ ਹੈ, ਸਾਨੂੰ ਓਪਰਚੁਨਿਟੀ ਮਿਲੇ ਅਤੇ ਅਸੀਂ ਕੁਛ ਨਾ ਕੁਛ ਤਾਂ ਵਧੀਆ ਕਰਕੇ ਦਿਖਾਵਾਂਗੇ।
ਹੂੰ। ਇੱਕ ਆਮ ਜਿਹੀ ਗੱਲ ਆ ਕਿ ਕਾਲਜਾਂ ਯੂਨੀਵਰਸਿਟੀਆਂ 'ਚ ਨਸ਼ਾ ਬਹੁਤ ਵਿਕਦਾ।
ਹੂੰ
ਜਿਹੜੇ ਬਾਹਰੋਂ ਸਟੇਟਾਂ ਤੋਂ ਆ ਕੇ ਬੱਚੇ ਇੱਥੇ ਪੜ੍ਹਦੇ ਨੇ, ਉਹ ਜ਼ਿਆਦਾ ਵੇਚਦੇ ਨੇ ਅਤੇ ਇੱਧਰ ਵਾਲੇ ਰਹਿਣ ਵਾਲੇ ਉਹ ਕਰਦੇ ਨੇ।
ਹੂੰ ਹੂੰ ਹੂੰ।
ਉਹਨਾਂ ਦਾ ਮਤਲਬ ਇਨਕਮ ਦਾ ਸਾਧਨ ਬਣਿਆ ਹੋਇਆ ਜਿਹੜੇ ਬਾਹਰੋਂ ਆ ਕੇ ਇੱਥੇ ਵੇਚਦੇ ਨੇ।
ਬਿਲਕੁਲ। ਹਾਂਜੀ।
ਤੁਹਾਡੇ ਕਾਲਜ ਦੇ ਵਿੱਚ ਇਹੋ ਜਿਹੀ ਕੋਈ ਦਿੱਕਤ ਹੈਗੀ ਆ?
ਦੇਖੋ, ਮੈਨੂੰ ਲਗਭਗ 3 ਸਾਲ ਹੋ ਗਏ ਕਾਲਜ 'ਚ, ਅਤੇ ਮੈਂ ਹਾਲੇ ਤੱਕ ਹਰ ਕਾਲਜ ਦੀ ਹਰ ਬਿਲਡਿੰਗ, ਹਰ ਕੋਨਾ, ਹਰ ਕੰਟੀਨ, ਠੀਕ ਆ ਜੀ, ਹਰ ਹੋਸਟਲ ਵੀ ਜਾ ਆਇਆ।
ਹੂੰ ਹੂੰ ਹੂੰ।
ਚਲੋ ਕੁੜੀਆਂ ਵਾਲੇ ਨਹੀਂ ਗਏ, ਮੁੰਡਿਆਂ ਵਾਲੇ ਸਾਰੇ। ਉੱਥੇ ਮੈਂ ਦੇਖਿਆ ਨਸ਼ਾ ਤਾਂ ਹੈ ਨਹੀਂ ਵੈਸੇ ਜੀਐਨਈ 'ਚ। ਉੱਦਾਂ ਦੇਖੋ ਜਿਵੇਂ ਕੋਈ ਮੁੰਡਾ ਪਿੰਡਾਂ ਤੋਂ ਉੱਠ ਕੇ ਆ ਰਿਹਾ, ਹੁਣ ਅੱਜ ਕੱਲ੍ਹ ਟਰੈਂਡ ਬਣਾਇਆ ਮੁੰਡਿਆਂ ਨੇ ਫੀਮ ਦਾ, ਕਿ ਫੀਮ ਖਾਣੀ ਆ ਅਸੀਂ, ਕੰਟੀਨਾਂ 'ਚ ਬਹਿ ਜਾਂਦੇ ਨੇ
ਅੱਛਾ। ਹੂੰ। ਫੀਮ ਦਾ, ਕਾਲਾ ਮਾਲ।
ਕਾਲਾ ਮਾਲ ਬੜਾ
ਹਾਂ
ਅਤੇ ਕੰਟੀਨਾਂ 'ਚ ਬਹਿ ਜਾਂਦੇ ਨੇ, ਚਾਹ ਦਾ ਕੱਪ ਫੜ ਕੇ ਮਾਲ ਲਾਇਆ, ਸਨੈਪ ਬਣਾਤੀ।
ਚੱਲਿਆ।
ਦੇਖੋ ਤੁਸੀਂ ਉਹ ਆਹ ਗੱਲ ਨਹੀਂ ਦੇਖਦੇ, ਤੁਸੀਂ ਖਾਂਦੇ, ਤੁਸੀਂ ਲੱਗੇ ਹੋਏ ਹੋ, ਚਾਰ ਜਣੇ ਤੁਹਾਨੂੰ ਦੇਖ ਕੇ ਹੋਰ ਲੱਗਣਗੇ।
ਹਾਂ।
ਅਸੀਂ ਤਾਂ ਬਸ ਆਹੀ ਕਹਿੰਦੇ ਆ, ਦੇਖੋ ਨਸ਼ਾ ਕਰਨਾ ਜਿਹੜਾ ਬੰਦਾ ਲੱਗ ਗਿਆ ਉਹਨੂੰ ਹਟਾਉਣਾ ਔਖਾ, ਬਾਈ ਤੂੰ ਆਪਣਾ ਲਕਵਾ ਚ ਕਰ ਲਾ।
ਹਟਾਉਣਾ, ਇਹ ਤਾਂ ਕਹਿਣ ਦੀਆਂ ਹੀ ਗੱਲਾਂ ਵਾ, ਹਟ ਜਾਂਦਾ ਹਟ ਜਾਂਦਾ।
ਹਾਂਜੀ, ਹਟਦਾ ਕੋਈ ਨਹੀਂ ਜੀ, ਇਹ ਹੁਣ ਅਸੀਂ ਵੀ ਦੇਖਦੇ ਹਾਂ।
ਹਾਂ।
ਤੇ ਬਾਕੀ ਜੀਐਨਏਯੂ ਦਾ ਨਸ਼ਾ ਮੇਜਰਲੀ ਤਾਂ ਹੈ ਨਹੀਂ, ਮੇਜਰਲੀ ਹੈ ਨਹੀਂ।
ਹੂੰ।
ਬਾਕੀ ਦੇਖੋ ਹਰ ਐ ਤਾਂ ਕਹਿੰਦੇ ਨੇ ਆਪਾਂ 100 ਬੰਦੇ ਤੇ 100 ਦੇ 100 ਹੀ ਸਾਫ਼ ਨੇ, ਚਾਰ ਤਾਂ ਕਾਣੇ ਨਿਕਲਣੇ ਹੀ ਨਿਕਲਣੇ ਆ।
ਬਿਲਕੁਲ। ਨਿਕਲਣੇ ਹੀ ਨਿਕਲਣੇ ਆ।
ਹਾਂਜੀ ਬਿਲਕੁਲ।
ਅੱਛਾ, ਤੁਹਾਡਾ ਫਿਰ ਕਿੰਨਾ ਕੁ ਗਰੁੱਪ ਹੈਗਾ ਜਿਹੜੇ ਖਾਸ ਖਾਸ ਪ੍ਰਧਾਨ ਦੇ ਬੰਦੇ ਖਾਸ ਜਿਹੜੇ ਆ,
ਦੇਖੋ ਜੀ, ਹੁਣ ਆਹ ਗੱਲ ਤੇ ਤਾਂ ਤੁਸੀਂ ਕੰਟਰੋਵਰਸੀ ਕਰਾ ਦੋਗੇ।
ਜਿਨ੍ਹਾਂ ਲਈ ਪ੍ਰਧਾਨ ਪ੍ਰਧਾਨ ਨਹੀਂ ਹੈਗਾ?
ਪ੍ਰਧਾਨ ਦੇ, ਹਾਂਜੀ ਦੇਖੋ ਪ੍ਰਧਾਨ ਦੇ ਆਮ ਖਾਸ ਕੋਈ ਨਹੀਂ ਗੇ,
ਨਹੀਂ ਨਹੀਂ, ਖਾਸ ਤਾਂ ਆਮ ਖਾਸ ਨਹੀਂ ਹੈਗੇ ਸਾਡੇ ਗਰੁੱਪ 'ਚ। ਸਾਡੇ ਗਰੁੱਪ 'ਚ ਇਹ ਨਾ ਸਭ ਤੋਂ ਵਧੀਆ ਇੱਕ ਕਹਿ ਲਓ ਚੀਜ਼ ਆ
ਅੱਛਾ, ਸਾਰੇ
ਸਾਰੇ ਹੀ ਬੰਦੇ ਅਸਤਰ ਨੇ, ਸਾਰੇ ਹੀ
ਸਾਡੇ ਗਰੁੱਪ 'ਚ,
ਅਸਤਰ ਨੇ।
ਅਸਤਰ ਨੇ।
ਕਹਿ ਲਓ ਇੱਕ ਗੋਡ ਗਿਫਟਡ ਚੀਜ਼ ਆ ਜਾਂ ਕਿਵੇਂ
ਹਾਂਜੀ।
ਹਾਂ।
ਆ, ਅਸੀਂ ਆਪਣੇ ਗਰੁੱਪ 'ਚ ਆਮ ਖਾਸ ਕਦੇ ਨਹੀਂ ਰੱਖੇ ਵੀਰੇ।
ਅੱਛਾ, ਤੁਹਾਡੇ ਗਰੁੱਪ ਦੀ ਫਿਰ ਕਦੇ ਲੜਾਈ ਹੋਈ ਆ ਕਿ ਬਾਹਰਲੇ ਗਰੁੱਪਾਂ ਦੀ ਮਸਲੇ ਸੁਲਝਾਉਂਦੇ ਰਹਿ ਗਏ ਤੁਸੀਂ?
ਨਹੀਂ ਦੇਖੋ ਇੱਦਾਂ ਤਾਂ ਹੈ ਨਹੀਂ, ਹੁਣ
ਸਾਡੀ ਆਪਣੀ ਲੜਾਈ ਤਾਂ ਜੀ ਅੱਜ ਕੱਲ੍ਹ 2 ਸਾਲ 3 ਸਾਲ ਹੋ ਗਏ ਮੇਰੇ ਖਿਆਲ ਨਾਲ ਸਾਡੀ
2 ਸਾਲ 3 ਸਾਲ ਤੋਂ ਸਾਡੀ ਨਹੀਂ ਹੋਈ।
ਨਹੀਂ ਹੁੰਦੀ।
ਪਹਿਲਾਂ ਹੋਈਆਂ ਸੀਗੀਆਂ ਕੁਝ
ਆਪਦੀ ਲੜਾਈ ਨਹੀਂ ਹੋਈ।
ਅੱਛਾ।
ਸਾਡੇ ਬੰਦੇ, ਚਲੋ ਹੁਣ ਕਹਿ ਦਿੰਦੇ ਆਪਾਂ, ਕੁਝ ਅੰਦਰ ਵੀ ਜਾਏ, ਕੁਝ ਹੁਣ ਆ ਵੀ ਗਏ ਸਾਡੇ ਕੋਲ ਵਾਪਸ।
ਹਾਂ, ਅੰਦਰ ਵੀ ਜਾਏ। ਅੱਛਾ।
ਤੇ ਉਹ ਚੀਜ਼ ਨੂੰ ਆਪਾਂ ਦੇਖਦੇ ਹਾਂ ਕਿ ਉਹਨਾਂ ਦੀ ਫੈਮਿਲੀ 'ਤੇ ਕੀ ਅਸਰ ਪਿਆ, ਉਹਦੇ ਕਰਕੇ ਹੁਣ ਲੜਨਾ ਬੰਦ ਕਰਤਾ, ਹੁਣ ਸੁਲਝਾਈਦਾ ਬਸ, ਲੜੀਦਾ ਨਹੀਂ।
ਹੂੰ ਹੂੰ।
ਹਾਂਜੀ।
ਆਪਾਂ ਨਸ਼ੇ ਦੀ ਗੱਲ ਕਰ ਰਹੇ ਸੀ, ਆਹੀ ਕਾਲੇ ਮਾਲ ਦੀ, ਫੀਮ ਦੀ ਬੜਾ ਟ੍ਰੈਂਡ ਚੱਲਦਾ ਪਿਆ।
ਹਾਂਜੀ। ਹੂੰ ਹੂੰ ਹੂੰ।
ਤੁਸੀਂ ਵੀ ਦੱਸਿਆ ਕਿ ਇਹ ਬੜੀ ਹੈ ਤਾਂ ਗਲਤ ਚੀਜ਼ ਹੈ, ਚਲੋ ਨਸ਼ਾ ਤਾਂ ਨਸ਼ਾ ਹੀ ਹੈ ਨਾ,
ਨਸ਼ਾ ਤਾਂ ਨਸ਼ਾ ਜੀ, ਦੇਖੋ
ਬਿਲਕੁਲ।
ਪ੍ਰਮੋਟ ਜੇ ਕਰੋਗੇ ਤਾਂ ਫਿਰ ਉਹ ਗਲਤ ਗੱਲ ਹੀ ਆ।
ਹੁਣ ਉਹ ਵੱਖਰੀ ਗੱਲ ਆ, ਉਹਨਾਂ ਨੂੰ ਹੁਣ ਗਾਣਿਆਂ 'ਚ ਦਿਖਾਉਣ ਲੱਗ ਗਏ, ਤਾਂ ਕਰਕੇ
ਗਲਤ ਗੱਲ।
ਗਾਣਿਆਂ 'ਚ ਦਿਖਾਉਣ ਲੱਗ ਗਏ।
ਉਹ ਥੋੜ੍ਹਾ ਨਾ ਲੋਕਾਂ ਨੂੰ ਲੱਗਦਾ ਵੀ ਇਹ ਥੋੜ੍ਹਾ ਲੈਵਲ ਅਪ ਆ,
ਹਾਈਪ ਦੇਤੀ ਨਾ ਉਹਨਾਂ ਨੇ।
ਹਾਂ, ਆ ਗਾਣਿਆਂ ਦੀ ਗੱਲ ਤੋਂ ਮੈਨੂੰ ਚੇਤੇ ਆਈ ਇੱਕ ਗੱਲ, ਮੁੰਡੇ ਨਾ ਅੱਜ ਕੱਲ ਗਾਣੇ ਸੁਣਦੇ ਆ ਗੰਨਾਂ ਵਾਲੇ ਆ,
ਹਾਈਪ ਦੇਤੀ
ਹਾਂਜੀ ਹਾਂਜੀ।
ਨਸ਼ਿਆਂ ਵਾਲੇ, ਫਿਰ ਉਸੇ ਹਿਸਾਬ ਨਾਲ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਆ। ਕਾਲਜਾਂ ਦੇ ਵਿੱਚ ਇਹ ਚੀਜ਼ਾਂ ਬਹੁਤ ਹੁੰਦੀਆਂ, ਜਦੋਂ ਰੈਲੀਆਂ ਹੁੰਦੀਆਂ ਨਾ, ਮੈਂ
ਹਾਂ ਬਿਲਕੁਲ ਬਿਲਕੁਲ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਦੇਖੀਆਂ, ਉਹ ਵੱਡੀਆਂ ਵੱਡੀਆਂ ਜੀਪਾਂ ਹੁੰਦੀਆਂ, ਕਾਰਾਂ ਹੁੰਦੀਆਂ, ਥਾਰਾਂ ਹੁੰਦੀਆਂ, ਟੋਰ ਪੂਰੀ ਬਣਾਉਂਦੇ ਆ।
ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੇਖ
ਤੇ ਫਿਰ ਉਹ ਚੀਜ਼ਾਂ ਕਿੰਨੀਆਂ ਕੁ ਸਹੀ ਲੱਗਦੀਆਂ? ਕਿਉਂਕਿ ਜੇ ਆਪ ਪਰਸਨਲੀ ਤੌਰ ਤੇ ਮੈਂ ਕਹਾਂ ਵੀ ਠੀਕ ਆ ਤੁਹਾਡੇ ਕੋਲੇ ਹੈਗਾ, ਤੇ ਸ਼ੋਅ ਆਫ ਕਰਨ ਦੀ ਕੋਈ ਲੋੜ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ।
ਹੂੰ। ਨਹੀਂ ਚਲੋ ਆਪਾਂ ਜੇ ਕਹਿ ਦਈਏ ਇੱਕ ਤਰ੍ਹਾਂ ਦਾ ਸ਼ੋਅ ਆਫ ਵੀ ਹੋ ਗਿਆ, ਪਰ ਇੱਕ ਜਿਹੜੀ ਦਿਲ ਤੋਂ ਖੁਸ਼ੀ ਹੁੰਦੀ ਹੈ ਨਾ ਮੁੰਡਿਆਂ ਨੂੰ, ਜਿਵੇਂ ਹੁਣ ਅਸੀਂ ਅੱਗੇ ਕਿਸੇ ਨੂੰ ਪ੍ਰਧਾਨ ਲਾ ਰਹੇ ਹਾਂ, ਉਹ ਸਾਡਾ ਭਰਾ ਵਾ, ਸਾਨੂੰ ਖੁਸ਼ੀ ਆ, ਅਸੀਂ ਤਾਂ ਪੂਰਾ ਰੌਲਾ ਪਾਵਾਂਗੇ ਵੀ ਸਾਡਾ ਭਰਾ ਲੱਗ ਰਿਹਾ।
ਹੂੰ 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 ਹੂੰ। ਹਾਂ
ਬਟ ਜੇ ਤੁਸੀਂ ਦੂਜੇ ਤਰ੍ਹਾਂ ਤੋਂ ਦੇਖੋ, ਹੁਣ ਜਿਵੇਂ ਕਈ ਮੁੰਡੇ ਟਾਕੇ ਚੋਂ ਬਾਹਰ ਆ ਗਏ, ਨਜਾਇਜ਼ ਰੌਲਾ ਪਾਉਣ ਲੱਗ ਗਏ,
ਹਾਂ,
ਉਹ ਚੀਜ਼ ਨੂੰ ਅਸੀਂ ਵੀ ਕਰਦੇ ਆ ਕਿਤੇ ਨਾ ਕਿਤੇ।
ਹਨਾ, ਉਹ ਚੀਜ਼ ਥੋੜ੍ਹੀ ਗਲਤ ਆ।
ਗਲਤ ਆ।
ਤੁਹਾਨੂੰ ਖੁਸ਼ੀ ਆ ਆਪਣੇ ਤੱਕ ਰੱਖੋ, ਆਪਣੇ ਆੜੀਆਂ ਤੱਕ ਰੱਖੋ, ਕਿਸੇ ਬੰਦੇ ਨੂੰ ਤੰਗ ਨਾ ਕਰੋ।
ਆਪਣੇ ਆੜੀਆਂ ਦਾ ਕਰੋ।
ਹੋਰ ਅਸੀਂ ਜਾ ਰਹੇ ਹਾਂ, ਅਸੀਂ ਰੋਡ ਜਾਮ ਕਰਤੇ 2 ਘੰਟੇ ਵਾਸਤੇ, ਸਰਕਾਰ ਤੰਗ ਹੋਈ, ਲੋਕ ਤੰਗ ਹੋਏ, ਸਾਡੇ ਲਈ ਤਾਂ ਖੁਸ਼ੀ ਆ, ਪਰ ਇੱਦਾਂ ਦੀ ਖੁਸ਼ੀ ਨੂੰ ਅਸੀਂ ਖੁਸ਼ੀ ਨਹੀਂ ਮੰਨਦੇ।
ਹਾਂ ਹਾਂ ਹਾਂ, ਸਾਡੇ ਲਈ ਕੋਈ ਹੂੰ
ਕਿਸੇ ਅਸੀਂ ਖਾਲੀ ਜਗ੍ਹਾ ਜਾਓ, ਸਾਰੇ ਭਰਾ ਇਕੱਠੇ ਹੋਵੋ, 100 ਜਣੇ ਬੈਠੋ ਉੱਥੇ, ਤੁਸੀਂ ਜੇ ਗੱਲਬਾਤ ਕਰੋਗੇ, ਰੌਲਾ ਵੀ ਪਾਓ, ਕਿਸੇ ਨੂੰ ਦਿੱਕਤ ਤਾਂ ਨਹੀਂ ਆ ਰਹੀ, ਆਪਣੀ ਖੁਸ਼ੀ ਵੀ ਮਨਾਈਗੀ।
ਹੂੰ।
ਬਸ ਇਹ ਗੱਲ ਆ ਕਿ ਹਾਂ ਦੇਖਣ ਦਾ ਨਜ਼ਰੀਆ ਹੁੰਦਾ।
ਇਹ ਨਾ ਇੱਕ ਪੁਆਇੰਟ ਆਫ View ਹੁੰਦਾ ਦੇਖਣ ਦਾ, ਹਰੇਕ ਬੰਦਾ ਆਪਣੇ ਅਲੱਗ ਹਿਸਾਬ ਨਾਲ ਦੇਖਦਾ ਵਾ। ਸਾਡੀ ਥਿੰਕਿੰਗ ਥੋੜ੍ਹੀ ਤੁਸੀਂ ਕਹਿ ਲਓ ਓਲਡ ਸਕੂਲ ਆ ਜਾਂ ਕਿਵੇਂ ਦੀ ਆ।
ਅੱਡ ਜੀ ਆ। ਹਾਂ,
ਹੁਣ
ਹੂੰ।
ਮੂਸੇ ਵਾਲੇ ਵਾਲੀ ਥਿੰਕਿੰਗ ਹੈ ਨਾ।
ਸਾਡੀ ਬਹਿਣੀ ਉੱਠਣੀ ਜੀ ਥੋੜ੍ਹੀ ਨਾ ਆਪਣੇ ਤੋਂ ਵੱਡੇ ਬੰਦਿਆਂ ਨਾਲ ਹੈਗੀ ਆ ਸ਼ੁਰੂ ਤੋਂ ਹੀ।
<laughs> ਉਹ ਤਾਂ ਹੀ ਲੈਜੈਂਡ ਸੀਗਾ।
ਹਾਂ।
ਮੇਰੀ ਦੇਖ ਲਓ ਇਹਦੀ ਆ, ਇਹ ਪਾਰੂ ਮੇਰਾ ਭਰਾ ਹੀ ਮੰਨ ਲਓ ਇੱਕ ਤਰ੍ਹਾਂ ਦਾ, ਮੇਰਾ ਛੋਟਾ ਭਰਾ ਵਾ।
ਹੂੰ ਹੂੰ
ਹੁਣ ਮੈਂ ਆ, ਮੇਰੀ ਤੁਸੀਂ ਸਰਕਲ ਦੇ ਵਿੱਚ ਲਾ ਲਓਗੇ ਵੀ ਕੋਈ ਮੁੰਡਾ ਇੱਦਾਂ ਦਾ ਨਹੀਂ ਹੋਊਗਾ 17, 18, 19 ਸਾਲਾਂ ਦਾ।
ਅੱਛਾ।
ਮੇਰੇ ਤੋਂ ਵੱਡੇ ਨੇ ਸਾਰੇ।
ਸਾਰੇ ਵੱਡੇ ਵੱਡੇ।
ਸਾਰੇ ਮੇਰੇ ਤੋਂ ਉਮਰਾਂ 'ਚ ਵੱਡੇ ਨੇ, ਬਿਜ਼ਨਸ ਨੇ ਉਹਨਾਂ ਦੇ ਵੱਡੇ ਵੱਡੇ, ਕੰਮ ਕਰਦੇ ਪਏ ਆ।
ਫਿਰ ਉਹਦਾ ਵੀ ਇਫੈਕਟ ਪੈਂਦਾ ਨਾ ਬੰਦੇ ਤੇ, ਹਨਾ?
ਦੇਖੋ, ਵੱਡਾ ਬੰਦਾ ਆਪਾਂ ਨੂੰ ਜ਼ਿੰਦਗੀ ਦੀ ਉਹ ਚੀਜ਼ਾਂ ਸਿਖਾ ਸਕਦਾ ਜਿਹੜਾ ਛੋਟਾ ਨਹੀਂ ਸਿਖਾ ਸਕਦਾ।
ਨਹੀਂ ਸਿਖਾ ਸਕਦਾ।
ਜਿਹੜੀ ਚੀਜ਼ ਆਪਾਂ ਨਹੀਂ ਦੇਖੀ ਉਹ ਦੇਖ ਲੂਗਾ।
ਹਾਂ, ਉਹ ਦਿਖਾ ਸਕਦਾ।
ਬੰਦਾ ਕਹਿੰਦੇ ਨਾਲ ਦਿਆਂ ਦੇ ਨਾਲ ਰਹਿ ਕੇ ਵਿਗੜ ਜਾਂਦਾ, ਜੇ ਆਪਣੇ ਤੋਂ ਉੱਚਿਆਂ ਨਾਲ ਲਾ ਕੇ ਰੱਖੀਏ ਤਾਂ ਸੁਧਰਿਆ ਹੀ ਰਹਿੰਦਾ ਫਿਰ ਤਾਂ ਉਹ।
ਬਿਲਕੁਲ,
ਬਿਲਕੁਲ ਜੀ ਬਿਲਕੁਲ।
ਸੁਧਰੇ ਹੀ ਰਹਿੰਦਾ, ਬਿਲਕੁਲ।
ਅੱਛਾ, ਹੁਣ ਜਿਹੜਾ ਅੱਗੇ ਪ੍ਰਧਾਨ ਲੱਗਣਾ ਤੁਹਾਡੇ ਤੋਂ ਬਾਅਦ, ਉਹ ਤੁਹਾਡੇ ਗਰੁੱਪ ਦਾ ਲੱਗੂਗਾ ਜਾਂ ਕਿਸੇ ਆਮ ਘਰਾਂ ਦੇ ਮੁੰਡੇ ਨੂੰ ਤੁਸੀਂ ਮੁੰਡੇ ਮੁੰਡੇ ਹੀ ਸਪੋਰਟ ਕਰੋਗੇ ਜਾਂ ਕੁਛ ਏਦਾਂ?
ਹਾਂਜੀ ਹਾਂਜੀ। ਦੇਖੋ, ਅਸੀਂ ਸਪੋਰਟ ਕਰਨ ਨੂੰ ਕਰ ਸਕਦੇ ਹਾਂ ਜੀ, ਬਟ ਇਹ ਆ ਨਾ ਕਿ ਅਸੀਂ ਇੱਕ ਵਾਰ ਉਹਨੂੰ ਸਪੋਰਟ ਕਰਤੀ, ਪ੍ਰਧਾਨਗੀ ਮਿਲ ਗਈ, ਕੱਲ੍ਹ ਨੂੰ ਜੇ ਉਹਦੀ ਕਿਤੇ ਲੜਾਈ ਹੋ ਰਹੀ ਹੈ, ਕੋਈ ਝਗੜਾ ਹੋ ਰਿਹਾ, ਉਹਦਾ ਨੁਕਸਾਨ ਹੋ ਰਿਹਾ, ਉਹ 'ਚ ਫਿਰ ਅਸੀਂ ਆਪਣੇ ਆਪ ਨੂੰ ਗਿਲਟੀ ਮੰਨਾਂਗੇ ਕਿ ਸਾਡੇ ਕਰਕੇ ਅਸੀਂ ਪ੍ਰਧਾਨਗੀ ਦਵਾਤੀ ਬੰਦੇ ਨੂੰ, ਅਸੀਂ ਸਪੋਰਟ ਕਰਤੀ।
ਹੂੰ ਹੂੰ ਹੂੰ।
ਅਸੀਂ ਦੇਖੋ 24 ਘੰਟੇ ਕਿਸੇ ਨਾਲ ਨਹੀਂ ਰਹਿ ਸਕਦੇ।
ਮੁੜ ਕੇ ਲੱਤਾਂ ਭਾਰ ਨਹੀਂ ਚੱਲਦੀਆਂ ਉਹ
ਹਾਂਜੀ, ਇਹੀ ਗੱਲ ਆ। ਹੁਣ
ਬਿਲਕੁਲ ਬਿਲਕੁਲ,
ਚੀਜ਼।
ਜੇ
ਉਹ ਕੰਮ ਅਸੀਂ ਕਰਨਾ ਨਹੀਂ ਚਾਹੁੰਦੇ।
ਹਾਂ
ਕਹਿ ਲਓ ਕੁੱਤੀ ਝਾੜ ਤੇ ਝਾੜਤੀ, ਉਹ ਕੰਮ ਆਪਾਂ
ਹਾਂ,
ਹਾਂ, ਉਹ
ਕਰਦੇ ਨਹੀਂ,
ਉਹ ਨਹੀਂ ਕਰਨਾ ਜੀ।
ਆਪਾਂ ਕੰਮ ਨਹੀਂ ਕਰਨਾ।
ਉਹ ਕੰਮ ਨਹੀਂ ਆਪਾਂ ਕਰਦੇ।
ਅੱਛਾ, ਮਤਲਬ ਜਿਹਨੂੰ ਪਤਾ ਵੀ ਹਾਂ ਯਾਰ ਆਪਣੇ ਗਰੁੱਪ ਦਾ ਬੰਦਾ ਇਹ
ਹਾਂਜੀ,
ਬਿਲਕੁਲ ਬਿਲਕੁਲ
ਹੈ ਐਡੇ ਜੋਗਾ
ਹੈ ਜੋਗਾ ਹੈਗਾ।
ਜੀ।
ਵੀ ਕੱਲ ਨੂੰ ਕੱਲਾ ਸਾਂਭ ਸਕਦਾ।
ਹੂੰ।
ਜੁਰਤ ਦੀ ਗੱਲ ਆ ਜਾਂਦੀ ਹੈ ਦੇਖੋ ਜੀ, ਜਿਹਦੇ 'ਚ ਜੁਰਤ ਆ ਅਸੀਂ ਉਹਨੂੰ ਮੂਹਰੇ ਕਰਾਂਗੇ।
ਜ਼ਰੂਰਤ ਦੀ ਗੱਲ ਆ। ਹੂੰ
ਸਾਡੇ ਜੁਰਤ ਸੀਗੀ ਆ, ਇਹਨੇ ਵੀ ਪ੍ਰਧਾਨਗੀ ਕੀਤੀ, ਮੈਂ ਵੀ ਕੀਤੀ, ਇੱਥੇ ਹੀ ਬੈਠੇ ਹਾਂ, ਤੁਹਾਡੇ ਸਾਹਮਣੇ ਬੈਠੇ ਹਾਂ।
ਹੂੰ।
ਬਹੁਤ ਥ੍ਰੈਟ ਕਾਲ ਵੀ ਆਏ ਸਾਨੂੰ ਕਿ ਜੇ ਤੁਸੀਂ ਉੱਧਰ ਪਹੁੰਚ ਗਏ ਤੁਹਾਡੀ ਗੋਲੀ ਮਰਵਾ ਦਾਂਗੇ, ਤੁਹਾਡੀ ਲੱਤ ਤੜਵਾ ਦਾਂਗੇ।
ਅੱਛਾ।
ਅਸੀਂ ਤਾਂ ਇੱਕ ਹੀ ਗੱਲ ਕਹਿੰਦੇ ਸੀ, ਵੀਰੇ ਤੁਸੀਂ ਉਸ ਤੋਂ ਪਹਿਲਾਂ ਸਾਨੂੰ ਮਿਲ ਲਓ, ਆਪਾਂ ਬਹਿ ਕੇ ਗੱਲ ਕਰ ਲੈਂਦੇ, ਨਿਬੇੜ ਲੈਂਦੇ ਹਾਂ।
ਹਾਂ।
ਜੇ ਨਹੀਂ ਨਿਬੇੜਨੀ ਫਿਰ ਤੁਸੀਂ ਉੱਥੇ ਹੀ ਮਿਲ ਲਿਓ।
ਅੱਛਾ। ਅੱਛਾ।
ਤੁਸੀਂ ਆਉਂਗੇ ਅਸੀਂ ਵੀ ਤਾਂ ਆਵਾਂਗੇ ਹੀ, ਕੁਛ ਨਾ ਕੁਛ ਤਾਂ ਅਸੀਂ ਵੀ ਲਿਆਵਾਂਗੇ ਹੀ।
ਠੀਕ ਹੈ।
ਦੇਖੋ ਐਂ ਹੀ ਆਈ।
ਐਂ ਆ ਜੀ, ਤੁਸੀਂ ਮੰਨ ਕੇ ਚੱਲੋ ਇੱਕ ਨਾ ਇਹ ਸਾਨੂੰ ਬੜੀ ਪਾਰਟੀਆਂ ਨੇ ਉਹ ਵੀ ਕੀਤੀ, ਆਪਣੇ ਵੱਲ
ਹੂੰ,
ਆਫਰ ਕੀਤੀ।
ਆਫਰ ਕੀਤਾ,
ਅੱਛਾ।
ਬਹੁਤ ਆਫਰ ਮਿਲੇ।
ਸਾਨੂੰ ਬਹੁਤ ਪਾਰਟੀਆਂ ਦੀ ਆਫਰ ਆਈ, ਹੁਣ ਕਹਿ ਲਓ ਕਈ ਗਰੁੱਪਾਂ ਦੀ ਆਫਰ ਆਈ, ਪਰ ਸਾਡਾ ਸੀਗਾ ਵੀ ਨਹੀਂ, ਵੀ ਜੇ ਕਰਨਾ ਤਾਂ ਆਪਣੇ ਜ਼ੋਰ 'ਤੇ ਕਰਨਾ, ਵੀ ਨਹੀਂ ਤਾਂ ਕਰਨਾ ਨਹੀਂ, ਕਿਸੇ ਦੀ ਬਾਂਹ ਫੜ ਕੇ ਨਹੀਂ ਮੂਹਰੇ ਆਉਣਾ।
ਹਾਂ। ਗਰੁੱਪਾਂ ਦੀ। ਹੂੰ ਹੂੰ। ਪ੍ਰਧਾਨ ਦੀ ਫਿਰ ਨੀਂਦਰ ਕਿੰਨੀ ਕੁ ਰਹਿ ਜਾਂਦੀ ਹੈ ਪ੍ਰਧਾਨ ਬਣਨ ਤੋਂ ਬਾਅਦ?
ਦੇਖੋ ਜੀ, ਅੱਧੀ ਰਹਿ ਜਾਂਦੀ ਹੈ,
ਅੱਛਾ,
ਨੀਂਦਰਾਂ ਤਾਂ ਹੀ
ਅੱਧੀ ਤਾਂ।
ਸੌਣ ਨੂੰ
ਉੱਡੀਆਂ ਪਈਆਂ ਨੇ।
ਹਾਂ, ਸੌਣ ਨੂੰ ਜੀ ਦੇਖੋ ਘੱਟ ਹੀ ਮਿਲਦਾ, ਕਿਉਂਕਿ ਅੱਧੀ ਰਾਤ ਨੂੰ ਵੀ ਫੋਨ ਆਵੇ ਨਾ ਤਾਂ ਜਾਣਾ ਪੈਂਦਾ, ਕਿਉਂਕਿ ਆਪਾਂ ਅਗਲੇ ਨੂੰ
ਮਿਲਦਾ ਕਿ ਨਹੀਂ ਮਿਲਦਾ ਪ੍ਰਧਾਨ?
1.5 ਸਾਲ ਹੋ ਗਿਆ, 1.5 ਸਾਲ ਹੋ ਗਿਆ, ਚੰਗੀ ਤਰ੍ਹਾਂ ਨਹੀਂ ਸੁੱਤੇ ਜੀ, ਨੀਂਦਰਾਂ ਤਾਂ
ਵਾਅਦਾ ਕੀਤਾ ਆ।
ਅੱਛਾ,
ਉੱਡੀਆਂ ਪਈਆਂ ਨੇ ਬਾਈ।
ਦੇਖੋ ਹਜੇ ਸ਼ਹਿਰ ਤੋਂ ਬਾਹਰ ਆ ਫਿਰ ਥੋੜਾ ਸੌਖਾ, ਨਹੀਂ ਤਾਂ ਉਹ ਵੀ ਸੌਖਾ ਨਹੀਂ ਹੈਗਾ।
ਮਤਲਬ ਸਵਾਦ ਆਉਂਦਾ ਪੂਰਾ ਪ੍ਰਧਾਨਗੀ।
ਸਵਾਦ ਤਾਂ ਆਉਂਦਾ ਹੀ ਹੈ ਜੀ
ਹਾਂਜੀ ਹਾਂਜੀ, ਉਹ ਤਾਂ ਚਲੋ ਦੇਖੋ।
ਹਾਂ।
ਥੋੜਾ। ਦੇਖੋ ਜੇ ਚਾਰ ਬੰਦੇ 'ਚ ਆਪਾਂ ਬਹਿੰਦੇ ਹਾਂ, ਅਗਲਾ ਆਪਾਂ ਨੂੰ, ਹੁਣ ਮੇਰੇ ਨਾਮ ਤੋਂ ਮੈਨੂੰ ਘੱਟ ਬੰਦੇ ਪਛਾਣਦੇ ਆ, GNE ਦੇ ਪ੍ਰਧਾਨ ਤੋਂ ਵੱਧ ਪਛਾਣਦੇ ਆ, ਉਹਦਾ ਸਵਾਦ ਤਾਂ ਫਿਰ ਆਪਣਾ ਹੀ ਅਲੱਗ ਹੀ ਆ।
ਹੂੰ। ਜ਼ਿਆਦਾ ਪਸੰਦ। ਅੱਜ ਕੱਲ੍ਹ ਯੂਥ ਦੇ ਵਿੱਚ ਇਹ ਚੀਜ਼ ਦਾ ਬਹੁਤ ਕਰੇਜ਼ ਹੈ ਨਾ ਵੀ ਚੱਲ 4-10 ਬੰਦੇ ਸਾਨੂੰ ਜਾਣਦੇ ਹੋਣ,
ਬਿਲਕੁਲ ਬਿਲਕੁਲ।
ਬਿਲਕੁਲ
ਉਸੇ ਕਰਕੇ ਥੋੜ੍ਹਾ ਜਿਹਾ ਹੱਲਾ ਹੁੱਲਾ ਜਿਹਾ ਕਰਾ ਕੇ
ਹੂੰ,
ਯੂਥ ਅੱਜ ਕੱਲ੍ਹ ਭੱਜਿਆ ਫਿਰਦਾ ਜੀ ਨਾਮ ਬਣਾਉਣ ਨੂੰ,
ਰੱਖਦੀ ਹੈ ਯੂਥ।
ਨਾਮ ਬਣਾਉਣ ਨੂੰ
ਹਾਂ।
ਨਾਮ ਬਣਾਉਣ ਨੂੰ ਭੱਜੇ ਫਿਰਦੇ ਆ ਸਾਰੇ।
ਉਹਦੇ ਨੁਕਸਾਨ ਵੀ ਬਹੁਤ ਨੇ, ਨਾਮ ਬਣਾਉਣ ਦੇ ਬਹੁਤ ਨੁਕਸਾਨ ਨੇ।
ਬਸ
ਮੰਨ ਲਓ ਹੁਣ ਜਿਵੇਂ ਮਾਂ ਤੁਹਾਡੀ ਚੜ੍ਹਾਈ ਆ ਤੇ ਕੱਲ੍ਹ ਨੂੰ ਕੋਈ ਮੁੰਡਾ ਆ ਕੇ ਤੁਹਾਡੇ ਨਾਲ ਰਲਣਾ ਚਾਹੁੰਦਾ, ਫਿਰ ਉਹਦੇ 'ਚ ਕੀ ਕੀ ਚੀਜ਼ਾਂ ਤੁਸੀਂ ਦੇਖਦੇ ਹੋ ਵੀ ਆਪਣੇ ਗਰੁੱਪ 'ਚ ਇਹਨੂੰ ਵਾੜੀਏ ਨਾ ਵਾੜੀਏ?
ਹੂੰ,
ਅਸੀਂ ਕੋਈ ਕੰਡੀਸ਼ਨਸ ਨਹੀਂ ਰੱਖਦੇ, ਕਿਉਂਕਿ ਇਹ ਕੋਈ ਉਹ ਤਾਂ ਹੈ ਨਹੀਂ, ਸੰਸਥਾ ਤਾਂ ਹੈ ਨਹੀਂ ਤੁਸੀਂ ਜੁਆਇਨ ਕਰਨੀ ਹੈ।
ਸੰਸਥਾ ਤਾਂ ਹੈ ਨਹੀਂ।
ਹਾਂ।
ਅਸੀਂ ਦੇਖਾਂਗੇ ਬੰਦਾ ਚੰਗਾ ਵਾ, ਠੀਕ ਹੈ ਜੀ, ਸਾਡੇ ਨਾਲ ਮੱਤ ਮਿਲਦੀ ਹੈ ਜੀ, ਆ ਜਾ।
ਹੂੰ। ਅੱਛਾ, ਕਦੇ ਤੁਹਾਡੇ ਨਾਲ ਯਾਰ ਮਾਰ ਹੋਈ ਹੈ ਦੋਨਾਂ ਜਣਿਆਂ ਨਾਲ?
ਦੇਖੋ ਯਾਰ ਮਾਰ ਮੈਂ ਦੱਸਦਾ ਤੁਹਾਨੂੰ, ਪ੍ਰਧਾਨਗੀ ਵੇਲੇ ਹੋਈ ਆ ਜੀ, ਬਹੁਤ ਵਾਰ ਹੋਈ ਆ।
ਹਾਂ।
ਮਤਲਬ ਹੁਣ ਜੇ ਅਸੀਂ ਕਹਿ ਦਈਏ ਸਾਡਾ ਗਰੁੱਪ ਆ, ਅਸੀਂ ਸਾਰੇ ਗਰੁੱਪ ਨਾਲ ਗੱਲ ਕਰਾਂਗੇ ਕਿ ਬਈ ਮੈਂ ਪ੍ਰਧਾਨ ਲੱਗਣਾ।
ਹਾਂ। ਹੂੰ।
ਕਈ ਬੰਦੇ ਐਸੇ ਵੀ ਉੱਠੇ ਵਿੱਚੋਂ ਜਿਹੜੇ ਸਾਨੂੰ ਡੀਮੋਟੀਵੇਟ ਕਰਦੇ ਸੀ, ਬਾਈ ਯਾਰ ਤੁਸੀਂ ਨਹੀਂ ਲੱਗਣਾ, ਯਾਰ ਤੁਸੀਂ ਝੱਲੋਗੇ ਕਿਵੇਂ, ਤੁਸੀਂ ਲੜੋਗੇ ਕਿਵੇਂ।
ਅੱਛਾ। ਹਾਂ।
ਕਈ ਬੰਦੇ ਉਹ ਵੀ ਸੀਗੇ ਸਾਡੇ 'ਚ ਬਹਿ ਕੇ ਸਾਡੀ ਗੱਲਾਂ ਸੁਣੀਆਂ, ਦੂਜੀ ਪਾਰਟੀ ਨੂੰ ਦੱਸਤੀਆਂ।
ਹੂੰ
ਉਹ ਵੀ ਬੰਦੇ ਹੱਲੇ ਵੀ ਸਾਡੇ ਨਾਲ ਹੈਗੇ ਨੇ।
ਹੂੰ।
ਦੇਖੋ ਬੈਕ ਬਾਈਟ ਕੀਤੀ,
ਕਈਆਂ ਨੇ ਬੈਕ ਬਾਈਟ ਕੀਤੀ,
ਅੱਛਾ, ਮਤਲਬ ਚੱਲਦਾ ਹੈ ਨਾ।
ਹੁਣ ਚੱਲਦਾ ਜੀ ਚੱਲਦਾ ਹਰ ਪਾਸੇ।
ਯਾਨੀ ਕਿ ਤੁਹਾਨੂੰ ਮੁੱਕ ਦੀ ਗੱਲ ਇੱਕ ਕਹਿ ਦਈਏ, ਆਪਾਂ ਇੰਨੀ ਲੰਬੀਆਂ ਗੱਲਾਂ ਕਿਉਂ ਕਹਿਣੀਆਂ, ਵੀ ਤੁਸੀਂ ਮੰਨ ਕੇ ਚੱਲੋ, ਤੁਸੀਂ ਇੱਥੋਂ ਹੀ ਹਿਸਾਬ ਲਾ ਲਓ, 1.5 ਸਾਲ ਹੋ ਗਿਆ ਪ੍ਰਧਾਨਗੀ ਲਿੱਤੇ ਨੂੰ।
ਹੂੰ। ਹੂੰ
ਜਦੋਂ ਅਸੀਂ ਕਾਲਜ ਦੇ ਬਾਹਰ ਖੜ੍ਹੇ ਹੁੰਦੇ ਸੀਗੇ, ਅਸੀਂ 25-30 ਜਣੇ ਹੁੰਦੇ ਸੀਗੇ।
ਹੂੰ ਠੀਕ ਹੈ।
ਅੱਜ ਮੰਨ ਕੇ ਚੱਲੋ 7-8 ਹੀ ਰਹਿ ਗਏ।
ਅੱਛਾ, ਬਾਕੀ ਸਾਰੇ ਪਿੱਛੇ ਹੋ ਗਏ।
ਤੁਸੀਂ ਮੰਨ ਕੇ ਚੱਲੋ ਜਿਹੜੇ ਸੀਗੇ ਵਿੱਚ ਉਹ ਆਪੇ ਹੀ ਨਿਕਲ ਗਏ,
ਹਾਂ,
ਆਪੇ ਹੀ ਨਿਕਲ ਗਏ।
ਉਹਨਾਂ ਨੂੰ ਪਤਾ ਲੱਗ ਗਿਆ।
ਮੈਂ ਤੁਹਾਨੂੰ ਦੱਸਦਾ, ਮੈਂ ਐਸਸੀਡੀ ਕਾਲਜ ਦੇ ਪ੍ਰਧਾਨ ਦੀ ਕੀਤੀ ਸੀ ਗੁਰਾਂਸ਼,
ਹਾਂਜੀ।
ਹਾਂਜੀ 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 ਹਾਂਜੀ
ਆਪਣੇ ਬਾਈ, ਬਹੁਤ
ਹੂੰ
ਹਾਂਜੀ ਹਾਂਜੀ ਬਹੁਤ ਵਧੀਆ, ਬਹੁਤ ਵਧੀਆ ਬੰਦਾ ਜੀ, ਬਹੁਤ ਵਧੀਆ।
ਵਧੀਆ ਉਹਨਾਂ ਦਾ ਸੁਭਾਅ, ਤੇ ਉਹਨਾਂ ਨਾਲ ਮੈਂ ਪਹਿਲੀ ਇਹ ਚੀਜ਼ ਦੇਖੀ ਸੀ। ਸਭ ਤੋਂ ਪਹਿਲੇ ਮੈਨੂੰ ਲੱਗਦਾ ਪ੍ਰਧਾਨ ਦੇ ਇੰਟਰਵਿਊ ਮੈਂ ਉਹਨਾਂ ਦੀ ਕੀਤੀ ਸੀ,
ਹੂੰ
ਹਾਂਜੀ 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 ਹਾਂਜੀ।
ਤੇ ਉਸ ਤੋਂ ਪਹਿਲਾਂ ਮੈਂ ਕਦੇ ਮਿਲਿਆ ਨਹੀਂ ਸੀ ਇੱਦਾਂ ਕਿਸੇ ਨੂੰ ਵੀ, ਕਿਸੇ ਕਾਲਜ ਦੇ ਪ੍ਰਧਾਨ ਨੂੰ।
ਹੂੰ
ਤੇ ਉਹਨਾਂ ਦੇ ਨਾਲ ਮੈਂ ਦੇਖਿਆ ਸੀ 2-4 ਬੰਦੇ ਹੀ ਆ ਬਸ, ਉਹ ਕਹਿੰਦੇ ਇਹੀ ਮੇਰੇ ਖਾਸ ਆ।
ਹੂੰ
ਬਸ ਬਸ ਆਹੀ ਹੈ ਜੀ,
ਇੱਦਾਂ ਹੀ ਹੁੰਦਾ।
ਇੱਦਾਂ ਹੀ ਹੁੰਦਾ ਜੀ।
ਆਹੀ ਹੈ ਜੀ, ਆਹੀ ਹੈ ਜੀ।
ਦੇਖੋ, ਕਹਿਣ ਨੂੰ ਤਾਂ ਭਰਾ 10 ਜਣੇ ਖੜੇ ਹੋਣਗੇ ਕਿ ਯਾਰ ਮੈਂ ਤੇਰਾ ਭਰਾ ਵਾਂ, ਮੈਂ ਲੋੜ ਪਈ ਤੇ ਜਿਹੜਾ ਖੜਦਾ ਨਾ ਉਹ ਭਰਾ ਹੁੰਦਾ ਵਾ।
ਹੂੰ। ਅੱਛਾ।
ਹੁਣ ਮੈਨੂੰ ਬਹੁਤ ਜਣੇ ਕਹਿੰਦੇ ਨੇ ਫੋਨ ਕਰਕੇ, ਵੀਰੇ ਆਹ ਮੇਰਾ ਕੰਮ ਕਢਾ ਦੇ ਜੀ, ਕਢਾ ਦਾਂਗੇ।
ਹੂੰ
ਉਹ ਕਹਿਣਗੇ ਬਈ ਲੋੜ ਪਈ ਫੋਨ ਕਰੀ। ਜਦੋਂ ਲੋੜ ਪੈਂਦੀ ਬੰਦਾ ਫੋਨ ਹੀ ਨਹੀਂ ਚੱਕਦਾ।
ਹੂੰ
ਉਹ ਕਹਿੰਦਾ ਮੇਰਾ ਕੰਮ ਨਿਕਲ ਗਿਆ, ਅਗਲਾ ਜਾਵੇ। ਇਹਦੇ ਕਰਕੇ ਮੇਰੇ ਕੋਲ ਵੀ ਹੈਗੇ ਨੇ ਭਰਾ ਜਿਨ੍ਹਾਂ ਨੂੰ ਮੈਂ ਭਰਾ ਕਹਿੰਦਾ ਆਪਦੇ, ਵੱਡੇ ਵੀ ਨੇ ਛੋਟੇ ਵੀ ਨੇ, ਜਿਹੜੇ ਮੇਰੇ ਇੱਕ ਬੋਲ ਤੇ ਜੇ ਤੁਸੀਂ ਹੁਣ ਕਹੋ ਮੈਂ ਹੁਣ ਫੋਨ ਕਰਦਾ ਨਾ, ਆ ਜਾਣਗੇ।
ਹੂੰ। ਅੱਛਾ।
ਕੁਛ ਨਹੀਂ ਪੁੱਛਣਗੇ ਕਿ ਕਿੱਥੇ ਜਾਣਾ ਕੀ ਕਰਨਾ। ਮੈਂ ਫੋਨ ਕਰਾਂ ਵੀਰੇ ਇੱਥੇ ਆ ਜਾਓ, ਮੈਨੂੰ ਲੋੜ, ਆ ਜਾਣਗੇ।
ਆਸ਼ੂ ਬਾਈ ਬੈਠੇ ਆ ਸਾਡੇ ਨਾਲ, ਤੁਸੀਂ ਵੀ ਬੈਠੇ ਹੋ। ਕਦੇ ਤੁਹਾਡੇ ਆਪ ਦੇ ਵਿਚਾਰਾਂ 'ਚ ਮਤਭੇਦ ਹੋਇਆ ਬਈ ਉਹਨਾਂ ਨੇ ਕਿਹਾ ਹੋਵੇ ਯਾਰ ਆਹ ਕੰਮ ਕਰਨਾ, ਤੁਸੀਂ ਕਿਹਾ ਹੋਵੇ ਆਹ ਨਹੀਂ ਕਰਨਾ ਯਾਰ, ਇੱਦਾਂ ਨਹੀਂ ਕਰਨਾ, ਇਹ ਹੁੰਦੀ ਹੈ
ਦੇਖੋ ਜੀ, ਹੁਣ ਇਹ ਤਾਂ ਇੱਦਾਂ ਵਾ,
ਹੁੰਦੀ
ਚੀਜ਼ ਆਪਸ 'ਚ?
ਇਹ ਤਾਂ ਇੱਦਾਂ ਵਾ, ਦੇਖੋ ਹੁਣ ਦੋ ਭਰਾ ਨੇ ਇਕੱਠੇ,
ਆ, ਹੁੰਦੀ ਆ।
ਹਾਂ।
ਹੂੰ।
ਹੁਣ ਭਰਾਵਾਂ ਦੇ ਵਿੱਚ ਕਈ ਵਾਰੀ ਹੋ ਜਾਂਦੀ ਹੈ ਅਣਬਣ ਹੋ ਜਾਂਦੀ ਹੈ, ਪਰ ਅਸੀਂ ਸਾਡੇ 'ਚ ਨਾ ਇੱਕ ਕਹਿ ਲਓ ਇੱਕ ਇੱਦਾਂ ਦੀ ਚੀਜ਼ ਆ ਸਾਡੇ ਦੋਨਾਂ 'ਚ, ਅਸੀਂ ਨਾ ਸ਼ੋਅ ਨਹੀਂ ਕਰਦੇ ਕਿਸੇ ਨੂੰ ਵੀ।
ਹੂੰ ਹੂੰ। ਅੱਛਾ।
ਇਹ ਮੇਰੇ ਨਾਲ ਲੜਿਆ ਹੋਊਗਾ, ਮੰਨ ਕੇ ਚੱਲੋ ਕਿਸੇ ਨੂੰ ਨਹੀਂ ਪਤਾ ਲੱਗੂਗਾ।
ਹਾਂ। ਹੂੰ।
ਅਸੀਂ ਚਾਰ ਬੰਦਿਆਂ 'ਚ ਬੈਠੇ ਹਾਂ ਕਿਤੇ ਬਾਹਰ, ਇਹ ਉੱਥੇ ਆਊਗਾ, ਭਾਵੇਂ ਮੇਰੇ ਨਾਲ ਲੱਖ ਲੜਿਆ ਹੋਵੇ, ਇਹ ਮੈਨੂੰ ਆ ਕੇ ਉਵੇਂ ਹੀ ਮਿਲੂਗਾ।
ਅੱਛਾ, ਉਵੇਂ ਹੀ ਮਿਲੂਗਾ।
ਇਹ ਮੈਨੂੰ ਕਦੇ ਨਹੀਂ ਉਹ ਕਰੂਗਾ ਵੀ ਜਿਵੇਂ ਬੰਦੇ ਦੇ ਦਿਮਾਗ 'ਚ ਆ ਜਾਂਦਾ ਨਾ ਯਾਰ ਇਹਦੇ ਨਾਲ ਮੇਰੀ ਲੜਾਈ ਹੋਈ ਆ ਵੀ ਮੈਂ ਨਾ ਇਹਨੂੰ ਉੱਦਾਂ।
ਹੂੰ। ਹਾਂ।
ਸਾਡੀ ਲੜਾਈ ਹੋਈ ਆ, ਬਹੁਤ ਹੋਈ ਆ, ਪਰ ਸਾਡੀ ਕਦੇ ਟੁੱਟਣ ਤੱਕ ਨਹੀਂ ਗਈ ਹੈਗੀ।
ਬਹੁਤ ਹੋਈ।
ਹੂੰ।
ਤੁਸੀਂ ਆਹ ਦੇਖ ਲਓ, ਰੀਸੈਂਟਲੀ ਆਹ ਕੌਂਸਲਰ ਦੀ ਵੋਟਾਂ ਆਈਆਂ,
ਹਾਂ।
ਹਾਂਜੀ ਹਾਂਜੀ।
ਉੱਥੇ ਸਾਡੀ ਬਹਿਸ ਹੋ ਗਈ ਮੌਕੇ 'ਤੇ ਹੀ, ਪ੍ਰਚਾਰ ਕਰਦੇ ਕਰਦੇ, ਤੇ ਬਹਿਸ ਐਸੀ ਕਿ ਸਾਰੇ ਮੁੰਡੇ ਮਤਲਬ ਕੋਈ ਮੈਨੂੰ ਕਵੇ ਯਾਰ ਆਸ਼ੂ ਇੱਦਾਂ ਦਾ, ਕੋਈ ਇਹਨੂੰ ਕਵੇ ਯਾਰ ਉਹ ਇੱਦਾਂ ਦਾ ਵਾ।
ਅੱਛਾ। ਹਾਂ। ਅੱਛਾ।
ਅਸੀਂ ਲੜ ਪਏ ਉਹਨਾਂ ਸਾਹਮਣੇ। ਸ਼ਾਮ ਨੂੰ ਅਸੀਂ ਇਕੱਠੇ ਬੈਠੇ ਸੀ ਤੇ ਸਲਾਹ ਕਰਦੇ ਪਏ ਸੀ ਬਈ ਤੈਨੂੰ ਉਹ ਬੰਦੇ ਨੇ ਇੱਦਾਂ ਕਿਹਾ ਹੋਣਾ, ਤੇ ਉਹ ਗੱਲ ਇੱਦਾਂ ਹੀ ਸੀਗੀ।
ਕਿਆ ਬਾਤ।
ਦੇਖ ਲਓ ਇਹ ਮਤਲਬ ਯਾਰੀ ਇੱਦਾਂ ਦੀ ਪਹੁੰਚ ਗਈ ਆ ਹੁਣ ਕਹਿ ਲਓ ਵੀ ਅਲੱਗ ਹੋਣ ਦੀ ਤਾਂ ਗੱਲ ਹੀ ਹੈ ਹੀ ਨਹੀਂ ਸਾਡੇ ਦਿਲ 'ਚ, ਕਿ ਦੋਨਾਂ
ਅੱਛਾ ਬਾਈ ਮੈਂ ਹਾਂ ਹਾਂ,
ਹੂੰ।
ਦੇ ਦਿਲ 'ਚ ਹੀ ਨਹੀਂ ਹੈਗੀ।
ਯਾਰੀਆਂ ਨਿਭਾਉਣੀਆਂ ਬਹੁਤ ਔਖੀਆਂ ਵੈਸੇ, ਮੈਂ
ਬਹੁਤ ਔਖੀਆਂ ਭਾਈ।
ਬਹੁਤ ਔਖੀਆਂ ਉਹ ਤਾਂ ਤੁਹਾਨੂੰ ਪਤਾ ਹੀ
ਦੇਖੀਆਂ ਯਾਰ
ਦੇਖੋ, ਬੰਦੇ
ਹੈ।
ਇਹ।
ਜੋੜਨੇ ਬਹੁਤ ਸੌਖੇ ਨੇ ਕਿ ਤੂੰ ਮੇਰਾ ਭਰਾ, ਜਿਹਨੂੰ ਭਰਾ ਕਹਿ ਤਾ ਜੀ ਉਹਦੇ ਨਾਲ ਖੜਨਾ ਹੀ ਪੈਣਾ, ਭਾਵੇਂ ਫਿਰ ਅੱਧੀ ਰਾਤ ਹੋਵੇ ਭਾਵੇਂ ਚੜ੍ਹਦੀ ਸਵੇਰ ਹੋਵੇ, ਫੋਨ ਆਊਗਾ ਅਸੀਂ ਜਾਵਾਂਗੇ ਕਿਉਂਕਿ ਅਸੀਂ ਉਹਨੂੰ ਭਰਾ ਕਹਿ ਤਾ।
ਹਾਂ, ਖੜਨਾ ਹੀ ਪੈਣਾ। ਹੂੰ।
ਯਾਰੀ ਤਾਂ ਐਵੇਂ ਆ ਵੀਰੇ, ਇੱਕ ਆਹੀ ਰਿਸ਼ਤਾ ਵਾ ਜਿਹੜਾ ਬੰਦਾ ਆਪ ਬਣਾਉਂਦਾ ਵਾ, ਬਾਕੀ ਤਾਂ ਰੱਬ ਵੱਲੋਂ ਹੀ ਜੁੜ ਕੇ ਆਉਂਦੇ ਆ,
ਹੂੰ।
ਇਹ ਮੈਨੂੰ ਗੁਰਾਂਸ਼ ਦੀ ਗੱਲ ਬੜੀ ਵਧੀਆ ਲੱਗੀ ਸੀ।
ਚਾਚਾ ਤਾਇਆ ਮਾਮਾ।
ਉਹਨਾਂ ਨੇ ਮੈਨੂੰ ਕਿਹਾ ਸੀ, ਉਹ ਕਹਿੰਦੇ ਬਾਈ ਤੁਹਾਡੇ ਲਈ ਅਸੀਂ ਖੜੇ ਹਾਂ, ਜਿੱਥੇ ਮਰਜ਼ੀ ਕਹਿ ਦਿਓ ਤੁਸੀਂ, ਅੱਧੀ ਰਾਤ ਨੂੰ ਵੀ ਕਹਿ ਦਿਓ, ਉੱਥੇ
ਹਾਂਜੀ। ਬਸ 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 ਇਹੀ
ਬਾਈ ਉਹੀ ਗੱਲ ਮੈਂ ਕਹਿੰਦਾ,
ਖੜੇ ਹਾਂ।
ਪਿਆਰ ਹੁੰਦਾ ਭਰਾਵਾਂ ਦਾ ਇੱਕ।
ਇਹੀ ਪਿਆਰ ਹੁੰਦਾ ਜੀ।
ਉਹ ਕਹਿੰਦੇ ਚਾਹੇ ਜੋ ਮਰਜ਼ੀ ਹੈ, ਤੁਹਾਨੂੰ ਭਰਾ ਕਹਿ ਤਾ ਤੇ ਭਰਾ ਕਹਿ ਤਾ ਫਿਰ।
ਭਰਾ ਕਹਿ ਤਾ ਤੇ ਭਰਾ ਕਹਿ ਤਾ।
ਦੇਖੋ ਜੀ।
ਸਾਡਾ ਮੁੰਡਿਆਂ ਦਾ ਜੀ ਇਹੀ ਹੁੰਦਾ ਇੱਕ ਛੋਟਾ ਜਿਹਾ ਰੂਲ ਹੁੰਦਾ ਸਾਡਾ ਯਾਰੀ ਦਾ,
ਹੂੰ
ਹਾਂ, ਜਿਹਨੂੰ ਭਰਾ ਕਹਿ ਤਾ ਜੀ ਉਹਦੇ ਲਈ ਜਾਨ ਵੀ ਹਾਜ਼ਰ ਆ, ਜਾਨ ਹਾਜ਼ਰ ਆ।
ਜਿਹਨੂੰ ਭਰਾ ਕਹਿ ਤਾ ਜੀ ਉਹਦੇ ਲਈ ਜਾਨ ਹਾਜ਼ਰ ਆ, ਉਹਦੀ ਮਾਂ ਸਾਡੀ ਮਾਂ, ਉਹਦੀ ਭੈਣ ਸਾਡੀ ਭੈਣ।
ਹੂੰ।
ਜਿਹਨੂੰ ਭਰਾ ਕਹਿ ਤਾ ਉਹ ਅਸਲ 'ਚ ਹੀ ਭਰਾ ਹੋ ਗਿਆ ਹੁਣ ਸਾਡਾ।
ਮੈਂ ਤੁਹਾਨੂੰ ਦੱਸਦਾ, ਵੈਸੇ ਇੱਕ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ, ਪਰ ਆਹ ਗੱਲ ਮੈਂ ਸ਼ੇਅਰ ਕਰਦਾ ਆਪਣੇ ਦਿਲ ਦੀ ਆ।
ਹੂੰ
ਮੈਂ ਬਾਈ ਨੂੰ ਫੋਨ ਕੀਤਾ ਸੀ ਗੁਰਾਂਸ਼ ਨੂੰ ਥੋੜ੍ਹੇ ਦਿਨ ਪਹਿਲਾਂ, ਤੇ ਉਹਨਾਂ ਦੇ ਕਿਸੇ ਐਂਟੀ ਦੀ ਮੈਂ ਵੀਡੀਓ ਕਰ ਆਇਆ ਸੀਗਾ,
ਹੂੰ ਹੂੰ
ਅੱਛਾ ਅੱਛਾ।
ਤੇ ਮੇਰੇ ਖਿਲਾਫ ਉਹਨਾਂ ਨੂੰ ਕਹਿਣ ਲੱਗ ਗਏ ਸੀ ਨਾਲ ਦੇ ਉਹਨਾਂ ਦੇ ਵੀ ਯਾਰ ਬਾਈ ਤਾਂ ਉਹਨਾਂ ਕੋਲ ਵੀ ਪਹੁੰਚ ਗਿਆ।
ਹੂੰ ਹੂੰ ਹੂੰ।
ਹੂੰ
ਤੇ ਫਿਰ ਉਹਨਾਂ ਨੇ ਚਲੋ ਵਧੀਆ ਜਵਾਬ ਦਿੱਤਾ, ਉਹ ਕਹਿੰਦੇ ਬਾਈ ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਕਹਿ ਦਿੱਤਾ ਹੋਇਆ ਉਹਨਾਂ ਨੂੰ ਵੀ ਯਾਰ ਅਗਲਾ ਮੀਡੀਆ ਵਾਲਾ ਬੰਦਾ, ਉਹਨੇ ਤਾਂ ਜਾਣਾ ਹੀ ਆ, ਵੀ ਜੇ ਆਪਣੇ ਨਾਲ ਰਹਿ ਕੇ ਫੇਰ ਜਾਂਦਾ ਫੇਰ ਗੱਲ ਅੱਡ ਸੀਗੀ।
ਬਿਲਕੁਲ ਬਿਲਕੁਲ ਵੀਰੇ, ਜਾਣਾ
ਵੀ ਇਹ ਚੀਜ਼ਾਂ ਵੀ ਬੜੀ ਮੈਟਰ, ਛੋਟੀ ਛੋਟੀ ਚੀਜ਼ਾਂ ਬਹੁਤ ਮੈਟਰ ਹੋ
ਤੁਸੀਂ ਆਹੀ ਦੇਖੋ ਜੀ,
ਬਹੁਤ ਮੈਟਰ
ਜਾਂਦੀਆਂ।
ਤੁਸੀਂ ਆਹੀ ਦੇਖੋ ਜੀ, ਯਾਰ ਅਸਲੀ ਉਹੀ ਹੈ ਜਿਹੜਾ ਤੁਹਾਡੀ ਗੈਰ ਹਾਜ਼ਰੀ 'ਚ ਵੀ ਤੁਹਾਡੀ ਡਿਫੈਂਡ ਕਰੇ ਤੁਹਾਨੂੰ,
ਕਰਦੀਆਂ, ਗੱਲ ਨੂੰ ਡਿਫੈਂਡ ਕਰੇ।
ਹਾਂ, ਉਹ ਮੈਨੂੰ ਬੜੀ ਚੀਜ਼ ਸਹੀ ਲੱਗੀ।
ਤੁਹਾਨੂੰ ਡਿਫੈਂਡ ਕਰੇ, ਤੁਹਾਨੂੰ ਪਿੱਠ ਪਿੱਛੇ। ਹੁਣ ਤੁਸੀਂ ਤਾਂ ਉੱਥੇ ਸੀਗੇ ਨਹੀਂ, ਉਹ ਬੰਦੇ ਨੇ ਤੁਹਾਡਾ ਸਟੈਂਡ ਲਿਆ।
ਹਾਂ, ਮੈਨੂੰ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਯਾਰ ਤੁਸੀਂ ਨਹੀਂ ਸੀਗੇ, ਕਹਿੰਦਾ ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਉਹਦਾ ਅਗਲੇ ਦਾ ਕੰਮ ਆਏ, ਉਹਨੇ
ਬਸ ਬਸ,
ਬਿਲਕੁਲ।
ਜਾਣਾ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਬਈ ਜਾਂਦੇ ਜਾਂਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਖਾਸ ਤੌਰ ਤੇ ਮੈਂ ਨਾ ਹਰ ਕਿਸੇ ਨੂੰ ਇਹ ਕਹਿੰਦਾ ਹੁੰਦਾ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਨਾ।
ਹੂੰ
ਚਲੋ ਮਾੜੇ ਮੋਟਾ ਹਰ ਕੋਈ ਕਰਦਾ ਹੀ ਆ, ਜਿਵੇਂ ਆਹ ਕਾਲਾ ਮਾਲ ਹੋ ਗਿਆ ਜਾਂ ਇੱਦਾਂ ਦਾ
ਚਲੋ
ਹਾਂਜੀ ਹਾਂਜੀ,
ਕੁਝ ਡਰਗ
ਜੀ, ਇਹ ਤਾਂ ਹੁਣ ਕਹਿ ਲਓ
ਟ੍ਰੈਂਡ
ਦੁਰਗ ਚੱਲਦੇ ਆ ਨਾ,
ਵੀ
ਬਣਾ ਤੇ ਇਹਨਾਂ ਨੇ।
ਟ੍ਰੈਂਡ ਹੋ ਗਿਆ।
ਹੂੰ
ਐਡੇ ਵੀ ਆਪਾਂ ਕਾਹਨੂੰ ਹੁਣ ਸੁੱਚੇ ਸੁੱਚੇ ਬਣਨਾ।
ਹਾਂ, ਆਪਾਂ ਕਾਹਨੂੰ ਆਪਾਂ ਸੁੱਚੇ ਜਿਹੇ ਬਣਨਾ
ਹਾਂਜੀ ਹਾਂਜੀ, ਇਹ ਤਾਂ ਚਲੋ
ਸਹੀ ਗੱਲ ਹੈ, ਸਹੀ ਗੱਲ ਹੈ।
ਤੇ
ਮਾਲ ਦਾ ਨਾਮ ਸੁਣ ਕੇ ਤਿੰਨਾਂ ਦੇ ਆਪਣੇ ਮੂੰਹ ਤੇ ਖੁਸ਼ੀ ਆ ਗਈ, ਤਾਂ ਆਪਣੀ ਜਨਤਾ ਨੂੰ ਵੀ ਪਤਾ ਹੀ ਲੱਗ ਗਈ
ਹਾਂ ਖਿੜ ਜਾਂਦਾ ਕੰਮ, ਖਿੜ ਜਾਂਦਾ ਕੰਮ।
ਖਿੜ ਜਾਂਦਾ।
ਹੋਊਗਾ।
ਸੋ ਬਾਕੀ ਜਿਹੜੇ ਹੋਰ ਤਗੜੇ ਤਗੜੇ ਨਸ਼ੇ ਆ, ਜਿਵੇਂ ਚਿੱਟਾ ਹੋ ਗਿਆ ਜਾਂ ਇੱਦਾਂ ਦੀਆਂ ਭੰਗ ਭੁੰਗ ਚਰਸਾਂ ਜੀ ਪੀਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਇੱਕ ਚੰਗੇ ਪਾਸੇ ਆਉਣ ਨੂੰ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਚਿੱਟਾ ਭੰਗ, ਇਹ ਨਵੇਂ ਬੱਚੇ ਹੱਡਾਂ ਨੂੰ ਤਾਂ ਲਾ ਲੈਂਦੇ ਨੇ, ਮੁੜ ਕੇ ਪਛਤਾਉਂਦਾ ਕੌਣ ਆ ਪਿੱਛੇ?
ਹਾਂ,
ਘਰ ਦੇ।
ਘਰ ਦੇ ਪਛਤਾਉਂਦੇ ਆ।
ਦੇਖੋ, ਮੈਂ ਤਾਂ ਹੁਣ ਛੋਟੀ ਗੱਲ ਆਪਾਂ ਇੱਥੇ ਮੁਕਾਵਾਂਗੇ, ਜੇ ਜਾਂ ਤੁਸੀਂ ਆਪਣੇ ਘਰ ਦੇ ਦੇਖ ਲਓ ਜਾਂ ਆਪਣਾ ਇੰਜੋਏ ਦੇਖ ਲਓ।
ਹਾਂ,
ਇੰਜੋਇਮੈਂਟ ਕਰ ਸਕਦਾ ਬੰਦਾ ਨਸ਼ਾ ਕਰਕੇ ਜਾਂ ਆਪਣਾ ਘਰ ਦੇ ਦੇਖ ਸਕਦਾ।
ਬਾਕੀ ਸਮਝ ਤੁਹਾਡੀ ਆ ਜੋ ਮਰਜ਼ੀ।
ਹਾਂ, ਬਾਕੀ ਸਮਾਂ ਤਾਂ ਹੀ ਹਰ ਬੰਦਾ ਸਮਝਦਾਰ ਅੱਜ ਕੱਲ੍ਹ ਆਪਣੇ ਜ਼ਮਾਨੇ 'ਚ।
ਮੱਤ ਦਾ ਫਰਕ ਹੁੰਦਾ ਜੀ।
ਸੋ ਬਾਈ ਬਹੁਤ ਬਹੁਤ ਧੰਨਵਾਦ ਦੋਵਾਂ ਭਰਾਵਾਂ ਦਾ। ਆਪਣੀ ਬੜੀ ਲੰਬੀ ਗੱਲ ਚੱਲਦੀ ਸੀ ਪਹਿਲਾਂ ਤੋਂ, ਹੈ ਨਾ,
ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਤੇ ਅੱਜ ਮੌਕਾ ਮਿਲਿਆ ਤੇ ਅੱਜ ਆਪਾਂ ਕੀਤੀ ਆ, ਸਬੱਬ ਬਣ ਗਿਆ।
ਬਸ ਸਬੱਬ ਬਣ ਗਿਆ ਅੱਜ ਰੱਬ ਦੇ ਬੰਦੇ।
ਬਿਜ਼ੀ ਬਹੁਤ ਚੱਲੀ ਜਾਂਦੇ ਸੀ ਅਸੀਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਦੋਨਾਂ ਦਾ ਹੀ ਜੀ।
ਠੀਕ ਹੈ ਵੀਰੇ, ਓਕੇ ਓਕੇ, ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ ਦੇ ਵਿੱਚ ਕੀਤੀਆਂ ਗੱਲਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ। ਵੀਡੀਓ ਥੋੜੀ ਜਿਹੀ ਲੰਬੀ ਹੋ ਗਈ, ਪਰ ਮੈਂ ਇਹੀ ਬੇਨਤੀ ਕਰੂੰਗਾ ਥੋੜਾ ਜਿਹਾ ਟਾਈਮ ਕੱਢ ਕੇ ਇਸ ਵੀਡੀਓ ਨੂੰ ਦੇਖਿਓ ਜ਼ਰੂਰ, ਖਾਸ ਤੌਰ ਤੇ ਨੌਜਵਾਨੀ ਤੇ ਖਾਸ ਤੌਰ ਤੇ ਜਿਹੜੇ ਇਹ ਸੋਚ ਰੱਖਦੇ ਨੇ ਵੀ ਅਸੀਂ ਕਾਲਜਾਂ ਯੂਨੀਵਰਸਿਟੀਆਂ 'ਚ ਜਾ ਕੇ ਪ੍ਰਧਾਨਗੀ ਲੈਣੀ ਹੈ, ਉਹ ਇਹ ਵੀਡੀਓ ਜ਼ਰੂਰ ਦੇਖਣ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਹਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।